ਕਿਸਾਨ ਵੀਰਾਂ ਦੀ ਫਰਮਾਇਸ਼ ਤੇ ਬਹੁਤ ਵੀਰਾਂ ਦੀ ਡਿਮਾਂਡ ਸੀਗੀ ਹਨਾ, ਆਪਾਂ ਉਹੀ ਗੱਲ ਤੁਹਾਡੇ ਵਾਸਤੇ ਲੈ ਆਏ Deutz fahr tractor. ਖਾ ਦਿੰਦੇ ਟਰੈਕਟਰ ਤਾਂ ਗਹਿਣੇ ਹੀ ਆ, ਤੇ ਆਪਾਂ ਸਾਰੀ ਜਾਣਕਾਰੀ ਆਪਣੇ ਵੱਡੇ ਭਾਈ ਸਾਹਿਬ ਤੋਂ ਲੈਣੀ ਆ। ਤੁਸੀਂ ਪਹਿਲੀ ਵੀਡੀਓ 'ਚ ਵੀ ਦੇਖ ਹੀ ਲਿਆ ਹੋਣਾ ਬਾਈ ਜੀ ਉਹਨਾਂ ਨੂੰ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਤੇ ਬਾਈ ਜੀ, ਇਹ ਕਿਹੜਾ ਮਾਡਲ ਆ ਆਪਣਾ?
ਇਹ ਹੈਗਾ ਜੀ agrolux ਪੰਜਾਹ turbo pro.
Turbo pro.
ਹਾਂਜੀ, ਇਹ ਹੁਣ ਲਾਂਚ ਹੋਇਆ।
ਅੱਛਾ ਜੀ।
ਮਤਲਬ ਟਰਬੋ ਪ੍ਰੋ, ਪਹਿਲਾਂ agrolux ਪੰਜਾਹ ਆਉਂਦਾ ਸੀ।
ਅੱਛਾ ਜੀ, ਵੀ latest turbo
turbo pro ਆ ਆ ਰਿਹਾ ਜੀ।
ਠੀਕ ਹੈ ਵੀ ਜੀ।
ਹਾਂਜੀ।
ਟਰਬੋ ਪ੍ਰੋ ਦਾ ਮਤਲਬ ਵੀ ਇਹਦੇ ਚ ਹੁਣ ਕੁਝ ਕੀ ਚੇਂਜ ਕਰਤਾ?
ਇਹ ਚ ਟਰਬੋ ਲਾਤਾ, ਇੰਟਰਕੂਲਰ ਵਿਦ।
ਓਕੇ।
ਹਾਂਜੀ।
ਇਹ ਚੀਜ਼ਾਂ
ਪਹਿਲਾਂ ਇਹਦੇ ਚ ਜਿੱਦਾਂ ਚਾਰ ਮਾਡਲ ਆਉਂਦੇ ਆ।
ਹਾਂਜੀ।
agrolux ਪੰਜਾਹ ਵਿਦਆਊਟ ਟਰਬੋ ਆ ਉਹ।
ਠੀਕ ਹੈ ਜੀ।
ਇਹ ਆਉਂਦਾ ਹੈ ਜੀ ਟਰਬੋ ਦੇ ਨਾਲ ਟਰਬੋ ਪ੍ਰੋ।
Turbo pro.
ਇਹਦੇ 'ਚ ਜਿੱਦਾਂ ਆਪਾਂ ਪੰਜਾਹ 'ਚ ਟੂ ਵੀਲ ਵਿਦਆਊਟ ਟਰਬੋ ਵੀ ਆਉਂਦਾ ਤੇ ਟਰਬੋ ਪ੍ਰੋ ਵੀ ਆਉਂਦਾ ਜੀ, ਟੂ ਵੀਲ, ਫੋਰ ਵੀਲ।
ਹਾਂਜੀ। ਹੋਰ ਵੀ।
ਹਾਂਜੀ।
ਇਹ ਕਿਸਾਨ ਵੀਰਾਂ ਦੀ ਚੁਆਇਸ ਆ ਵੀ ਜੇ ਉਹਨਾਂ ਟਰਬੋ ਦੇ ਨਾਲ ਲੈਣਾ, ਟਰਬੋ ਨਾਲ ਵੀ ਲੈ ਸਕਦਾ, ਵਿਦਆਊਟ ਹਾਂ ਉਹ ਤੋਂ ਲੈਣਾ ਤੇ ਉਹ ਵੀ ਮਿਲ ਸਕਦਾ।
ਬਗੈਰ। ਹਾਂਜੀ।
ਵੀਰ ਜੀ, ਇਹਦੀਆਂ ਮੋਟੀਆਂ-ਮੋਟੀਆਂ ਖੂਬੀਆਂ ਸਾਨੂੰ ਇਹਦੀਆਂ ਵੀ ਦੱਸੋ ਵੀ ਕਿੰਨੇ ਐਚਪੀ ਤੱਕ ਇਹ ਮਤਲਬ ਪ੍ਰੋਡਿਊਸ ਕਰੂਗਾ ਜੀ?
ਇਹ ਪੰਜਾਹ ਕੈਟਾਗਰੀ 'ਚ ਆ ਜੀ।
ਠੀਕ ਹੈ, ਇਹ ਬਿਨਾਂ ਸੀਆਰਡੀ ਉਤੋਂ ਹਨਾ?
ਹਾਂਜੀ, ਨਾਰਮਲ ਆ ਮੈਂ।
ਨਾਰਮਲ।
ਹਾਂਜੀ।
ਹਾਂ, ਤੇ ਪੰਜਾਹ ਐਚਪੀ ਦਾ ਆ ਗਿਆ ਹੈ।
ਹਾਂਜੀ।
ਤੇ ਇਹਦੇ ਵੀਰ ਜੀ ਆਹ ਫੰਕਸ਼ਨ ਅਗਲਾ ਹਿੱਸਾ ਕਾਹਦਾ, ਕਿਹੜੀ ਕੰਪਨੀ ਦਾ ਜੀ?
ਇਹ Deutz fahr ਦਾ ਹੀ ਆ ਸਾਰਾ ਜੀ ਇਹਨੂੰ।
ਆਪਦਾ ਹੀ ਆ ਹਨਾ?
ਅਲੱਗ ਪੂਰਾ ਇਹ ਹੀ ਆ ਸਾਰਾ ਹੀ। ਇਹਦੇ ਵੀ ਚਾਰੇ ਬ੍ਰੇਕਾਂ ਜੀ, ਫਰੰਟ ਤੇ ਵੀ, ਪਿੱਛੇ ਚਾਰੇ ਬ੍ਰੇਕਾਂ ਜੀ।
ਹਾਂਜੀ। ਇਹ ਵੀਰ ਜੀ ਡਿਊਟ Deutz fahr ਦੇ ਵਿੱਚ ਮਤਲਬ ਇਹ ਫੰਕਸ਼ਨ ਸਾਰੇ ਟਰੈਕਟਰਾਂ 'ਚ ਹੀ ਆਉਂਦਾ ਕਿ ਕੁਝ ਮਾਡਲਾਂ 'ਚ ਨਹੀਂ ਆਉਂਦਾ, ਛੋਟਿਆਂ 'ਚ?
ਨਹੀਂ ਵੀ ਆਉਂਦਾ ਜੀ।
ਅੱਛਾ ਜੀ।
ਹਾਂਜੀ, ਇਹ ਆਪਣੀ ਮਰਜ਼ੀ ਆ, ਪਰ ਇਹਦੇ 'ਚ ਹੈਗਾ ਜੀ।
ਇਹਦੇ 'ਚ ਹੈਗਾ।
ਹਾਂਜੀ।
ਇਹ ਨਾ ਇਸ ਫੰਕਸ਼ਨ ਨੂੰ ਨਾ ਚੰਗੀ ਤਰ੍ਹਾਂ ਬਰੀਕੀ 'ਚ ਈਜੀ ਭਾਸ਼ਾ 'ਚ ਸਮਝਾਇਓ, ਕਿਉਂਕਿ ਆਪਣੇ ਨਾ ਆਮ ਜ਼ਿਮੀਂਦਾਰਾਂ ਨੂੰ, ਅੱਧਿਆਂ ਨੂੰ ਨਹੀਂ, ਵੈਸੇ ਤਾਂ ਜ਼ਿਮੀਂਦਾਰ ਬਹੁਤ ਸਿਆਣੇ ਆ।
ਹਾਂਜੀ,
ਅੱਜ ਕੱਲ੍ਹ ਸਭ ਨੂੰ ਹਨਾ ਪਤਾ ਹੁੰਦਾ, ਪਰ ਕਈ ਮੇਰੇ ਵਰਗੇ ਵੀਰ ਉਹਨਾਂ ਨੂੰ ਨਹੀਂ ਨੌਲੇਜ ਹੁੰਦੀ।
ਬਿਲਕੁਲ ਬਿਲਕੁਲ। ਪਤਾ ਹੀ ਹੈ। ਹਾਂਜੀ।
ਈਜੀ ਭਾਸ਼ਾ 'ਚ ਇਹਨੂੰ ਸਮਝਾਇਓ ਵੀ ਇਹ- ਇਹਨੂੰ ਕੀ ਕਿਹਾ ਜਾਂਦਾ, ਡਿਫਰੈਂਸ਼ੀਅਲ ਲੌਕ ਮਤਲਬ ਸਮਝਾਇਓ ਤੁਸੀਂ।
ਡਿਫਰੈਂਸ਼ੀਅਲ ਲੌਕ ਕਿਹਨੂੰ ਕਹਿ ਦਿੰਦੇ ਆ? ਕਈ ਕਹਿ ਦਿੰਦੇ ਆ ਕਿੱਲੀ ਵਾਲਾ ਗੇਅਰ ਜਾਂ ਪੈਰ ਨਾਲ ਦੱਬ ਕੇ ਗੇਅਰ।
ਹਾਂ। Slip gear.
ਹਾਂਜੀ।
ਹਾਂ।
ਜਦੋਂ ਵੀ ਟਰੈਕਟਰ ਇਦਾਂ ਇਦਾਂ ਕਰਦਾ, ਕਦੀ ਉਹ ਜ਼ੋਰ ਲਾਉਂਦਾ ਟਾਇਰ, ਕਦੀ ਉਹ ਲਾਉਂਦਾ,
ਆਪਾਂ ਦੇਖਦੇ ਨੇ ਇੱਕ ਟਾਇਰ ਰੁਕ ਗਿਆ, ਇੱਕ ਚੱਲ
ਇੱਕ ਚੱਲ ਪਿਆ। ਜਦੋਂ ਆਪਾਂ ਡਿਫਰੈਂਸ਼ੀਅਲ ਲੌਕ ਲਾ ਦਿੰਦੇ ਆ, ਉਹਨੇ ਸਿੱਧਾ ਜਾਣਾ ਤੇ ਬਰਾਬਰ ਚੱਲਣਾ।
ਹਾਂਜੀ, ਬਰਾਬਰ ਚੱਲਦਾ।
ਹੋਰ ਟਰੈਕਟਰ ਜਿਹੜੇ ਆ, ਉਹਨਾਂ ਦੇ ਸਿਰਫ ਪਿਛਲਿਆਂ ਨੂੰ ਆਉਂਦਾ, ਭਾਵੇਂ ਫੋਰ ਵੀਲ ਵੀ ਆ, ਅਗਲਿਆਂ ਨੂੰ ਨਹੀਂ ਹੁੰਦਾ ਡਿਫਰੈਂਸ਼ੀਅਲ ਲੌਕ।
ਹਾਂਜੀ। ਹਾਂਜੀ।
ਸਿਰਫ ਇਹ- ਇਹਦੇ ਵਿੱਚ ਹੀ ਖੂਬੀ ਆ।
ਹਾਂਜੀ।
ਚਾਰੇ ਬ੍ਰੇਕਾਂ, ਤੇ ਡਿਫਰੈਂਸ਼ੀਅਲ ਲੌਕ
ਹੂੰ। ਵੀ ਇਹਦੇ ਚਾਰੇ ਹੀ ਬਰਾਬਰ ਚੱਲਣਗੇ।
ਬਰਾਬਰ ਚੱਲਣਗੇ।
ਠੀਕ ਹੈ ਜੀ।
ਕਿਤੇ ਵੀ ਟਰੈਕਟਰ ਲਾ ਲਓ, ਇੱਧਰਲਾ ਟਾਇਰ ਫ੍ਰੀ ਹੋ ਗਿਆ, ਉਹਦੇ ਨਾਲ ਪਿਛਲਾ ਫ੍ਰੀ ਹੋ ਗਿਆ।
ਹਾਂਜੀ।
ਆਹ ਕ੍ਰੋਸ ਟਰੈਕਟਰ ਜਿਹੜਾ ਟਾਇਰ ਥੱਲੇ ਲੱਗੇ ਆ ਤੇ ਕੰਮ ਨਹੀਂ ਕਰਦਾ।
ਹਾਂਜੀ। ਹਾਂਜੀ।
ਡਿਫਰੈਂਸ਼ੀਅਲ ਲੌਕ ਲਾ ਕੇ ਵੀ ਉਹ ਪਿਛਲੇ ਟਾਇਰ ਹੁੰਦੇ ਆ ਤਾਂ ਵੀ ਨਹੀਂ ਤੋਰਦਾ, ਪਰ ਇਹਨੂੰ ਜਦੋਂ ਤੋਰੋਗੇ ਇਹਦੇ ਅਗਲੇ ਵੀ ਨਾਲ ਲੌਕ ਹੋਣ ਕਾਰਨ ਚਾਰੇ ਇਕੱਠੇ ਗਿੜਦੇ ਆ ਤੇ ਟਰੈਕਟਰ ਕਿਤੇ ਵੀ ਫਸਿਆ ਹੋਵੇ ਨਿਕਲ ਆਉਂਦਾ।
ਹਾਂਜੀ। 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 ਨਿਕਲ ਜਾਂਦਾ, ਨਿਕਲ ਜਾਂਦਾ। ਸੌਖੀ ਭਾਸ਼ਾ 'ਚ ਵੀ ਆਮ ਆਪਾਂ ਨੂੰ ਟਰੈਕਟਰ ਦਾ ਟੋਚਨ ਪਾਉਣਾ ਪੈਂਦਾ, ਇਹ ਇੱਕ ਹਿਸਾਬ ਦਾ ਟਰੈਕਟਰ ਸੇਫ ਰਹੇਗਾ ਵੀ ਇਹ ਚਾਰੇ ਟਾਇਰਾਂ 'ਤੇ ਉਹ ਕਰਨਾ ਕਰਕੇ ਨਿਕਲ ਜੂਗਾ।
ਹਾਂਜੀ, ਰਹੇਗਾ ਬਿਲਕੁਲ ਜੀ, ਨਿਕਲ ਜਾਊਗਾ।
ਠੀਕ ਹੈ ਵੀਰ ਜੀ। ਇਹਦੀ ਵੀਰ ਜੀ ਲਿਫਟ ਦੀ ਕਪੈਸਿਟੀ ਕਿੰਨੀ ਆ ਗਈ ਜੀ?
ਇਹਦੀ ਆ ਗਈ ਜੀ ਬਾਈ ਸੌ ਪੰਜਾਹ ਆ ਗਈ ਜੀ।
ਅੱਛਾ ਜੀ, ਬਾਈ ਸੌ ਪੰਜਾਹ ਆ ਗਈ ਜੀ।
ਹਾਂਜੀ, ਤੇ ਜਿੱਦਾਂ ਆਪਾਂ ਇਹ 'ਚ ਵਧਾ ਸਕਦੇ ਹਾਂ ਇਹਨੂੰ, ਡੈਸਟੀ ਬੂਸਟਰ ਕਿੱਟ ਆਉਂਦੀ ਹੈ ਜੀ, ਦੋਵਾਂ ਸਾਈਡਾਂ 'ਤੇ ਲਾ ਕੇ, ਤੇ ਜਿੱਦਾਂ ਆਪਣੇ ਵੱਡੇ ਅੱਸੀ 'ਚ ਆਉਂਦੀ ਆ, ਉਹ ਸਾਰਾ ਸਿਸਟਮ ਲਾ ਕੇ ਇਹਦੀ ਵੀ ਤਿੰਨ ਹਜ਼ਾਰ ਪਲੱਸ ਹੋ ਜਾਂਦੀ ਕਪੈਸਿਟੀ।
ਹਾਂਜੀ। ਬੂਸਟਰ ਕਿੱਟ ਆਉਂਦੀ। ਹਾਂਜੀ। ਹਾਂ ਹਾਂ। ਮੈਂ ਕਹਿੰਦਾ ਵੀਰੇ Deutz fahr ਦੇ ਵਿੱਚ ਆਹ ਫੰਕਸ਼ਨ ਬਾਹਲਾ ਕਾਇਮ ਨਹੀਂ ਹੈਗਾ ਵੀ ਸਸਤਾ ਤੇ ਈਜ਼ੀ ਵੀ, ਕਿਉਂਕਿ ਟਰੈਕਟਰ ਦੂਜਿਆਂ ਦੇ ਵਿੱਚ ਲਿਫਟ ਜੀ ਆਪਾਂ ਵਧਾਉਣੀ, ਉਹ ਜੁਗਾੜਬਾਜੀ ਕੁਛ ਕਰਨਾ ਪੈਂਦਾ ਹਨਾ।
ਹਾਂਜੀ, ਈਜ਼ੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਵੀ ਇਹਦੇ ਕਹਿਣ ਦਾ ਮਤਲਬ ਇੱਕ ਬੂਸਟਰ ਕਿੱਟ ਨਾਲ ਹੀ ਕੰਪਨੀ ਵੱਲੋਂ ਆਉਂਦੀ ਆ
ਕੰਪਨੀ ਵੱਲੋਂ ਆਉਂਦੀ ਆ, ਜੈਨੂਅਨ ਜੀ ਕਿੱਟ ਆਉਂਦੀ ਆ, ਜਿਹਨੂੰ ਓਰੀਜਨਲ ਕਹਿ ਦਿੰਦੇ ਆ।
ਓਰੀਜਨਲ, ਜਿਹਨੂੰ ਆਪਾਂ ਜੈਨੂਅਨ। ਹਾਂ, ਵੀ ਕੋਈ ਜੁਗਾੜਬਾਜੀ ਨਹੀਂ।
ਨਹੀਂ ਨਹੀਂ, ਕੋਈ ਜੁਗਾੜਬਾਜ਼ੀ ਨਹੀਂ, ਆਰਮਾਂ ਬਦਲੋ ਆਪਣਾ ਸਾਰਾ, ਉਹ 'ਚ ਕਿੱਟ 'ਚ ਸਾਰਾ ਸਮਾਨ ਹੁੰਦਾ, ਕੋਈ ਵੈਲਡਿੰਗ ਨਹੀਂ ਕਰਨਾ, ਆਪਾਂ ਇਹ ਸਮਾਨ ਲਾਉਣਾ ਓਰੀਜਨਲ ਜੈਨੂਅਨ ਜਿਹੜਾ ਲਾ ਦੇਣਾ।
ਅੱਛਾ ਜੀ, ਇੱਥੋਂ। ਅੱਛਾ ਜੀ। ਵੀ ਫਿਟਿੰਗ ਐਨ ਕੋ।
ਫਿਟਿੰਗ ਕੋਈ ਨਹੀਂ ਕਿ ਆਪਾਂ ਮਕੈ ਉੱਧਰ ਲੈ ਜਾਈਏ, ਟਾਂਕਾ ਲਵਾ ਲਈਏ, ਕੁਛ ਕਰ ਲਈਏ, ਨਾ।
ਹਾਂ, ਬੁਰਾ ਜਿਹਾ ਨਹੀਂ ਲੱਗੂ ਮੁੱਕ ਮੁੱਕ ਦੀ ਗੱਲ, ਓਰੀਜਨਲ ਚੀਜ਼।
ਇੱਥੇ ਤੁਸੀਂ ਆਪ ਵੀ ਹਾਂ, ਨਾ ਨਾ ਨਾ, ਬਿਲਕੁਲ।
ਕਿਉਂਕਿ ਆਪਾਂ ਨੂੰ ਨਾ ਹੁਣ ਆਪਾਂ ਆਮ ਜਦੋਂ ਵੀ ਕੋਈ ਚੀਜ਼ ਨਵੀਂ ਖਰੀਦਦੇ ਹਾਂ ਜਾਂ ਕੋਈ ਵੀ ਆਪਾਂ ਖਰੀਦਦੇ ਹਾਂ, ਪੁਰਾਣੀ ਚੀਜ਼ ਨੂੰ ਰੈਵਨਿਊ ਕਰਦੇ ਹਾਂ, ਆਪਾਂ ਇਹੀ ਭਾਲਦੇ ਹੁੰਦੇ ਵੀ ਚੀਜ਼ ਸਾਡੀ ਸੋਹਣੀ ਲੱਗੇ।
ਹਾਂਜੀ, ਬਿਲਕੁਲ, ਜਿਹਨੇ ਇੰਨੇ ਪੈਸੇ ਲਾਏ ਉਹਨੇ ਜੈਨੂਅਨ ਰੱਖਣੀ ਜੀ। ਹੁਣ ਆਪਾਂ ਨਵਾਂ ਟਰੈਕਟਰ ਲੈ ਕੇ ਜਾਵਾਂਗੇ, ਟਾਂਕਾ ਤਾਂ ਨਹੀਂ ਲਵਾਵਾਂਗੇ, ਪੱਤੀਆਂ ਲਾਉਣੋਂ ਰਹੇ ਬਿਲਕੁਲ।
ਹਾਂ, ਉਹਨੇ ਕੋਈ ਉਹ ਪੱਤੀਆਂ ਜਿਹੀਆਂ ਤਾਂ ਲਾਉਣੋਂ ਰਹੇ। ਹਾਂ,
ਤੇ ਜਿਹੜੀ ਚੀਜ਼ ਜੱਚਦੀ ਆ ਉਹਨਾਂ ਨੇ ਇਸੇ ਕਰਕੇ ਜੀ।
ਉਹ ਹੀ।
ਫਿਰ ਇਹਦੇ 'ਚ ਇਹ ਖਾਸੀਅਤ ਆ, ਇਹਦਾ ਜਿਹੜਾ ਪਿਛਲਾ ਹਿੱਸਾ ਜੀ ਉਹ ਅੱਸੀ ਵਾਲਾ ਹੀ ਆ, ਪੰਦਰਾਂ ਪਲੱਸ ਪੰਦਰਾਂ ਗੇਅਰ ਬਾਕਸ
ਹਾਂਜੀ। ਹਾਂ। ਅੱਛਾ, ਵੀ ਉਹ ਸੇਮ ਹਿੱਸਾ ਉਹੀ ਰਹਿਣ ਦੇ।
ਸੇਮ ਹਿੱਸਾ ਉਹੀ ਆ ਜੀ।
ਨਾ ਨਾ, ਲਾਗੇ ਕਰਕੇ ਵੀਰਾਂ ਨੂੰ ਦਿਖਾ ਵੀ ਦਿਓ ਕਿਸੇ ਨੂੰ
ਕਿ ਹੈਵੀ ਡਿਊਟੀ ਹਿੱਸਾ ਜੀ ਪੰਦਰਾਂ ਪਲੱਸ ਪੰਦਰਾਂ, ਅੱਸੀ ਦਾ ਤੇ ਇਹਦੇ ਹਿੱਸੇ 'ਚ ਕੋਈ ਫਰਕ ਨਹੀਂ ਗਾ ਜੀ।
ਵੀ ਵੀ ਦੁੱਖ ਹੀ ਚੱਕ ਦਿੱਤੇ, ਕਹਿਣ ਦਾ ਮਤਲਬ ਵੀ ਜਿੰਨਾ ਮਰਜ਼ੀ ਧੱਕਾ ਧੁੱਕਾ।
ਹਾਂਜੀ, ਤੇ ਜਿੱਥੇ ਅੱਸੀ ਕੁਛ ਨਹੀਂ ਕਰਦਾ ਹਿੱਸੇ ਨੂੰ ਤਾਂ ਪੰਜਾਹ ਕੀ ਕਰੂਗਾ ਜੀ, ਸਾਰੀ ਉਮਰ ਦਾ ਹੀ ਗਹਿਣਾ ਜੀ।
ਸਹੀ ਗੱਲ ਆ। ਇਹ ਤਾਂ ਫਿਕਰ ਹੀ ਲੈ ਗਿਆ ਵੀ ਓਕੇ ਕਰਤਾ।
ਹਾਂਜੀ, ਬਿਲਕੁਲ ਜੀ।
ਤੇ ਇਹ ਡਿਸਟ੍ਰੀਬਿਊਟਰ ਆਪਾਂ ਨੂੰ ਕੰਪਨੀ ਦੇ ਨਾਲ ਹੀ ਮਿਲੂ?
ਨਾਲ ਮਿਲੂਗਾ ਟੂ ਵੇ ਵਾਲਵ ਆ ਜੀ।
ਹਾਂਜੀ।
ਇਹ ਆਪਣਾ ਇਹਦੇ 'ਚ ਜੀ ਲੋਕ ਆਉਂਦਾ ਜੀ, ਦੇਖੋ ਆਪਾਂ ਇਹਨੂੰ ਤਾਂ ਕਰਦਾ, ਇਹ ਲੋਕ ਹੋ ਗਿਆ। ਜਦੋਂ ਆਪਾਂ ਲੇਜ਼ਰ ਕਿਰਾਏ 'ਤੇ ਲਾਉਂਦੇ ਆ ਟਰੈਕਟਰ, ਬਹੁਤ ਦਿੱਕਤ ਆਉਂਦੀ ਇਹਨੂੰ ਰੱਸੀ ਨਾਲ ਬੰਨ੍ਹਣਾ, ਕੁਛ ਕਰਨਾ ਜੀ।
ਅੱਛਾ ਜੀ। ਹਾਂਜੀ। ਅੱਛਾ, ਇਹਨੂੰ ਬੰਨ੍ਹਣ ਦੀ ਜ਼ਰੂਰਤ ਨਹੀਂ।
ਨਾ, ਇਹਨੂੰ ਜਦੋਂ ਆ ਦੇਖੋ ਹੁਣ ਲੋਕ ਹੋਇਆ, ਖੁੱਲ੍ਹ ਗਿਆ।
ਹਾਂ, ਉੱਪਰੋਂ ਦਿਖਾ ਰਹੇ ਨੇ ਵੀਰੇ, ਲਗਾਇਓ ਇਹਦਾ ਲੋਕ ਇੱਕ ਮਿੰਟ।
ਜਦੋਂ ਆਪਾਂ ਇਹਨੂੰ ਹੁਣ ਲਾ ਦਿੰਦੇ ਆ, ਲਾ ਕੇ ਤੇ ਆਹ ਲੌਕ ਲਾਤਾ ਜੀ।
ਹਾਂਜੀ। ਲੱਗ ਗਿਆ ਜੀ।
ਠੀਕ ਹੈ ਜੀ। ਹੁਣ ਬਿਲਕੁਲ ਬਿਲਕੁਲ।
ਸੌਖਾ ਜਿਹਾ ਕਹਿਣ ਦਾ ਮਤਲਬ। ਹਾਂਜੀ, ਤੇ ਇਹਨੂੰ ਲੌਕ ਖੋਲ੍ਹਣਾ ਤੇ
ਲੌਕ ਖੋਲ੍ਹਣਾ ਤੇ ਇਹਨੂੰ ਇੱਥੇ ਕਰ ਦੇਣਾ, ਇਹਨੇ ਨਿਊਟਰਲ ਹੋ ਜਾਣਾ ਜੀ।
ਜਿਹੜੇ ਕਰਾਹ ਵਾਲੇ ਵੀਰਾਂ ਵਾਸਤੇ ਨਾ ਬੜੇ ਸੁਖਦਾਇਕ ਇੱਕ ਹਿਸਾਬ ਦੀ ਇਹ ਗੱਲ ਆ ਵੀ ਇਹ ਲੌਕ ਮੈਂ ਵੀ ਦਿਖਾ ਦੇਣਾ ਵੀਰੇ ਨੂੰ ਕਰਕੇ। ਇੱਥੇ ਲੌਕ ਲੱਗ ਗਿਆ, ਹੁਣ ਆਪਣੇ ਡਿਸਟ੍ਰੀਬਿਊਟਰ ਵਰਕ ਕਰ ਰਿਹਾ ਤੇ ਇੱਥੇ ਕਰਤਾ ਲੌਕ ਖੁੱਲ੍ਹ ਗਿਆ।
ਵਰਕ ਕਰ ਰਿਹਾ ਜੀ।
ਹੁਣ ਇੱਕ ਗੱਲ ਹੋਰ ਮੇਰੇ ਵੀਰ ਇੱਥੋਂ ਹੀ ਪੁੱਛਣਗੇ ਆਪਾਂ ਨੂੰ, ਟਰਾਲੀ ਆਪਾਂ ਚੱਕਣੀ ਆ, ਇੱਥੇ ਆਪਾਂ ਉਹ ਲਾਤਾ ਮਗਰ ਇੱਕ ਪਾਈਪ ਲਾਤੀ, ਜੇ ਆਪਾਂ ਇਦਾਂ ਲੌਕ ਲਗਾਤਾ, ਇਹ ਦੋਨੇ ਵਰਕ ਕਰਨਗੇ ਕਿ ਇੱਕ?
ਬਿਲਕੁਲ। ਹਾਂਜੀ, ਬਿਲਕੁਲ। ਹਾਂਜੀ, ਇੱਕੋ ਇੱਕੋ ਕਰੇਗਾ, ਇੱਕ ਕਰੇਗਾ।
ਇੱਕ ਕਰੇਗਾ। ਤੇ
ਜਦੋਂ ਇਹਨੂੰ ਬਾਅਦ ਚ ਥੱਲੇ ਕਰਨੀ ਆ, ਇਹਨੂੰ ਥੱਲੇ ਕਰ ਸਕਦਾ।
ਥੱਲੇ ਦਾ ਪ੍ਰੈਸ ਕਰ ਲਓ।
ਹਾਂਜੀ, ਫਿਰ ਇਹਦੇ 'ਚ ਇੱਕ ਹੋਰ ਫੰਕਸ਼ਨ ਆ ਜੀ, ਇਹ ਸਿੰਗਲ ਐਕਸ਼ਨ ਵੀ ਹੋ ਜਾਂਦਾ। ਹੁਣ ਇਹ ਜੀ ਜਦੋਂ ਇੱਧਰ ਲਾਵਾਂਗੇ ਤਾਂ ਵੀ ਜ਼ੋਰ ਲਾਏਗਾ, ਜਦੋਂ ਥੱਲੇ ਕਰਾਂਗੇ ਉਦੋਂ ਵੀ ਜ਼ੋਰ ਲਾਏਗਾ।
ਅੱਛਾ ਜੀ। ਅੱਛਾ ਜੀ। ਉਦੋਂ ਵੀ ਜ਼ੋਰ ਲੱਗੇਗਾ।
ਹੁਣ ਜਦੋਂ ਆਪਾਂ ਇਹਨੂੰ ਇੱਥੇ ਆਕਾਰ ਆਉਂਦਾ ਜੀ,
ਹਾਂਜੀ
ਇਹਨੂੰ ਆਪਾਂ ਜਦੋਂ ਢਿੱਲਾ ਕਰ ਦਾਂਗੇ, ਜਦੋਂ ਆਪਾਂ ਲਾ ਲਓ ਕਿ ਇੱਕ ਪੈਪ ਸਿੰਗਲ ਪੈਪ ਤੇ ਚਲਾਉਣਾ, ਸਿੰਗਲ ਪੈਪ ਤੇ ਆਪਾਂ ਇਹਨੂੰ ਚਲਾਉਣਾ, ਇਹਨੂੰ ਆਪਾਂ ਢਿੱਲਾ ਕਰ ਦੇਣਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਆਪਾਂ ਟਰਾਲੀ ਚੱਕ ਲਈ ਤੇ ਜਦੋਂ ਦੂਰ ਥੱਲੇ ਕਰਨੀ ਆ, ਇੱਕੋ ਪੈਪ ਲੱਗੀ ਹੁੰਦੀ ਆ, ਇਹਦਾ ਜ਼ੋਰ ਲੱਗਦਾ ਜੀ, ਹਨਾ।
ਹਾਂਜੀ, ਲੱਗਦਾ। ਹਾਂਜੀ,
ਜਦੋਂ ਆਪਾਂ ਇਹਨੂੰ ਢਿੱਲਾ ਕਰ ਲਾਂਗੇ, ਇਹਨੂੰ ਕਰਾਂਗੇ ਤੇ ਆਰਾਮ ਨਾਲ ਆ ਜੂਗੀ, ਨਿਊਟਰਲ ਚ ਆਊਗੀ ਟਰਾਲੀ ਥੱਲੇ।
ਕਹਿਣ ਦਾ ਮਤਲਬ ਰਿਲੈਕਸ ਭਾਸ਼ਾ 'ਚ ਸਿੱਧਾ ਤੇਲ।
ਹਾਂਜੀ, ਸਿੱਧਾ ਵਿੱਚ ਜਾਊਗਾ।
ਹਾਂ, ਵੀ ਸੌਖੀ ਭਾਸ਼ਾ 'ਚ ਆਪਾਂ ਦੱਸੀਏ ਤੇ।
ਹਾਂਜੀ,
ਤੇ ਇਹਦਾ ਕੰਟਰੋਲਰ ਵੀ ਉਹੀ ਉਹਦੇ ਵਾਂਗੂ ਜੀ, ਅੱਸੀ ਵਾਂਗੂ ਥੱਲੇ ਹੀ ਹੈ ਜੀ।
ਬਿਲਕੁਲ ਕੋਈ ਫਰਕ ਨਹੀਂਗਾ ਉਹਦੇ 'ਚ ਤੇ ਇਹਦੇ 'ਚ, ਸਾਰਾ ਡਿੱਟੋ ਹਿੱਸਾ ਸੇਮ ਆ ਜੀ।
ਐਨ ਡਿੱਟੋ ਹਿੱਸਾ ਸੇਮ ਆ। ਠੀਕ ਹੈ।
ਇੱਥੇ ਜਿਹੜਾ ਮਤਲਬ ਡਬਲ 'ਚ ਚੱਲੂਗਾ ਥਰਡ ਹੋਲ 'ਚ, ਤੇ ਇੱਥੇ ਬਹੁਤ ਜ- ਹਾਂਜੀ ਹਾਂਜੀ।
ਹਾਂਜੀ, ਸਭ ਤੋਂ ਥੱਲੇ ਜਿੱਥੇ ਜ਼ਿਆਦਾ ਕੈੜੀ ਜ਼ਮੀਨ ਆ। ਹਾਂ।
ਤੇ ਇਹ ਚਾਰ ਆ ਜੀ, ਤਿੰਨ ਹੁੰਦੀਆਂ ਆਮ, ਤੇ ਇਹ 'ਚ ਚਾਰ ਹੋਲ ਆ ਜੀ।
ਅੱਛਾ, ਇਹਦੇ ਚਾਰ ਆ। ਓਕੇ, ਇੱਕ ਦੋ ਤਿੰਨ ਚਾਰ।
ਹਾਂਜੀ, ਬਿਲਕੁਲ ਜੀ,
ਵੀ ਇਹ ਇਹ ਮੈਂ ਨਾ ਹੁਣ ਹਰ ਇੱਕ ਵੀਡੀਓ ਵਿੱਚ ਵੀਰਾਂ ਨੂੰ ਦੱਸਣ ਵੀ ਲੱਗ ਗਿਆ। ਕਹਿਣ ਦਾ ਮਤਲਬ ਮੁੱਕ ਦੀ ਗੱਲ ਇਹਦਾ ਕੰਟਰੋਲਰ ਥੱਲੇ ਆ, ਵੀ ਜਿੱਥੇ ਤਾਂ ਆਪਾਂ ਪੋਲੀ ਜ਼ਮੀਨ ਵਾਹੁਣੀ ਆ ਦੂਜੇ ਨੰਬਰ 'ਚ ਪਾ ਲਓ, ਜਦੋਂ ਜ਼ਿਆਦਾ ਹਾਰਡ ਆ ਸਭ ਤੋਂ ਥੱਲੇ।
ਥੱਲੇ ਆ ਜੀ, ਪਾ ਲਓ। ਨਹੀਂ, ਜਦੋਂ ਹਾਰਡ ਹੈ ਇੱਥੇ, ਜਦੋਂ ਬਿਲਕੁਲ ਪੋਲੀ ਹੈ ਇੱਥੇ, ਲਗਭਗ ਇਹ ਚੱਲਦਾ ਨਹੀਂਗਾ, ਆਪਣੇ ਇੰਨੀ ਹੁੰਦੀ ਨਹੀਂਗੀ ਪੋਲੀ ਜ਼ਮੀਨ, ਇਹ 'ਚ ਹੀ ਚੱਲਦਾ ਜੀ ਦੂ ਹਾਂਜੀ, ਥੱਲਿਓਂ ਦੂਜੇ।
ਹਾਂਜੀ। ਅੱਛਾ, ਜਦੋਂ ਜਮਾ ਪੋਲੀ ਥੱਲੇ। ਹਾਂ ਹਾਂ, ਦੂਜੇ ਨੰਬਰ ਥੱਲਿਓਂ ਦੂਜੇ ਨੰਬਰ ਤੇ।
ਤੇ ਜਦੋਂ ਭਾਰੀ ਕੋਈ ਇੰਪਲੀਮੈਂਟ ਪਾਉਣਾ ਫਿਰ ਪਹਿਲੇ ਦੇ ਉੱਪਰ।
ਠੀਕ ਹੈ ਵੀਰ ਜੀ, ਫਿਰ ਪਹਿਲੇ ਤੇ ਉੱਪਰ ਤੇ।
ਹਾਂਜੀ, ਉਹਨਾਂ ਕੋਈ ਲੈਫਟ ਦਾ ਨੁਕਸਾਨ ਨਹੀਂ ਹੁੰਦਾ, ਕਿਉਂਕਿ ਜਿੱਦਾਂ ਇਹ ਲੈਫਟ ਲੌਕ ਹੀ ਹੋ ਜਾਂਦੀ, ਸਿੱਧੀ ਪੈਨ 'ਤੇ ਭਾਰ ਆਉਂਦਾ ਜੀ, ਇਹਨਾਂ ਕੋਈ ਇਹਨੂੰ ਕੰਟਰੋਲ ਨੂੰ ਕੋਈ ਚੀਜ਼ ਨੂੰ ਨੁਕਸਾਨ ਨਹੀਂ।
ਹਾਂਜੀ ਹਾਂਜੀ, ਠੀਕ ਆ। ਤੇ ਵੀਰ ਜੀ ਇਹਦੇ ਪੀਟੀਓ ਦੀਆਂ ਸਪੀਡਾਂ ਕੀ ਆ ਗਈਆਂ ਜੀ?
ਪੀਟੀਓ ਸੇਮ ਹੀ ਜੀ, ਪੰਜ ਸੌ ਚਾਲੀ, ਸੱਤ ਸੌ ਪੰਜਾਹ।
ਸੱਤ ਸੌ ਪੰਜਾਹ ਤੇ ਹਜ਼ਾਰ ਵੀ ਮਿਲ ਜੂ ਤੁਸੀਂ ਦੱਸੇ।
ਹਾਂਜੀ, ਨਹੀਂ, ਇਹ 'ਚ ਹਜ਼ਾਰ ਨਹੀਂ, ਨਹੀਂ,
ਇਹਦੇ 'ਚ ਨਹੀਂ, ਇਹਦੇ 'ਚ ਹੋਏ ਮਤਲਬ ਪੰਜ ਸੌ ਚਾਲੀ ਤੇ ਸੱਤ ਸੌ ਪੰਜਾਹ।
ਸੱਤ ਸੌ ਪੰਜਾਹ ਜੀ।
ਠੀਕ ਹੈ ਵੀਰ ਜੀ, ਇਹ ਇਹਦੇ ਲੀਵਰ ਆ ਗਏ। ਮੈਨੂੰ ਨਾ ਇੱਕ ਚੀਜ਼ ਬਹੁਤ ਸ਼ਾਨਦਾਰ ਲੱਗੀ ਨਾ, ਨੂੰ ਅਗਲੇ ਪਾਸੇ ਜਾ ਕੇ ਦਿਖਾ।
ਚੀਜ਼ ਹੁੰਦੀ ਨਾ ਕੁਆਲਿਟੀ, ਫਿਨਿਸ਼ਿੰਗ, ਮੈਨੂੰ ਇੰਨਾ ਜ਼ਿਆਦਾ, ਮੈਂ ਪਹਿਲੀ ਵੀਡੀਓ 'ਚ ਵੀ ਵੀਰਾਂ ਨੂੰ ਦੱਸਿਆ, ਇੰਨਾ ਜ਼ਿਆਦਾ ਮੈਨੂੰ ਪਿਆਰੀਆਂ ਲੱਗੀਆਂ ਨਾ ਆਹ ਚੀਜ਼ਾਂ, ਬਹੁਤ ਜ਼ਿਆਦਾ ਈਜ਼ੀ ਆ। ਆਹ ਦੇਖਿਓ, ਸਮੂਥ ਬਹੁਤ ਆ, ਇਦਾਂ ਨਹੀਂ ਹੈਗਾ ਵੀ ਹਾਰਡ ਹਾਰਡ ਜਾਂ ਲੀਵਰ ਬਹੁਤ ਜ਼ਿਆਦਾ ਛੋਟਾ, ਇੱਕ ਗਿੱਠ ਵੀ ਜ਼ਿਆਦਾ ਹੁੰਦੀ ਆ, ਇੰਨੀ ਕੁ ਜਗ੍ਹਾ 'ਚ ਲੀਵਰ। ਇਹ ਇਹਦਾ ਫੋਰ ਵੀਲ ਦਾ ਲੀਵਰ ਆ ਗਿਆ ਹਨਾ ਜੀ।
Two wheel, four wheel.
ਇਹਨੂੰ ਇੱਥੋਂ ਬਸ ਪਿੱਛੇ ਕਰ ਦਿਓ ਤੇ ਫੋਰ ਵੀਲ, ਇੱਥੇ ਟੂ ਵੀਲ। ਤੇ ਇਹਦੀਆਂ ਵੀਰ ਜੀ ਸਪੀਡਾਂ ਤਾਂ ਸੇਮ ਹੀ ਹੈ ਨਾ?
ਹਾਂਜੀ।
ਇਹਦੇ ਚੱਕਰੀ ਵੀਰਾਂ ਨੂੰ ਆਪਾਂ ਫਿਰ ਸਮਝਾ ਦਈਏ, ਉੱਪਰ ਬੈਠ ਜਾਣ ਨੂੰ ਸਿੱਧਾ ਕਰਕੇ ਵੀਰਾਂ ਨੂੰ ਦਿਖਾ ਦੇ। ਇੱਧਰਲੀ ਸਾਈਡ ਇਹਦੇ ਪੰਜ ਗੇਅਰ ਆ ਗਏ,
ਪੰਜ ਗੇਅਰ ਆ ਗਏ ਜੀ, ਉਹ ਸ਼ਟਲ ਗੇਅਰ ਆ ਗਿਆ।
ਆਹ ਸ਼ਟਲ ਆ ਗਿਆ ਜੀ,
ਇੱਧਰ ਹਾਈ, ਲੋ ਤੇ ਕਲਿੱਪਰ, ਮਤਲਬ ਲੋ ਤੋਂ ਵੀ ਲੋ।
ਕਲਿੱਪਰ ਲੋ ਤੋਂ ਵੀ ਲੋ। ਸਪੀਡ ਆਪਾਂ ਵੀਰਾਂ ਨੂੰ ਦੱਸੀ ਸੀਗੀ ਕਿੰਨੀ ਆ ਜੀ?
ਇਹਦੀ ਚਾਲੀ ਹੈ ਜੀ।
ਚਾਲੀ। ਨਹੀਂ, ਰੋਡ ਸਪੀਡ ਤੇ ਉਹ ਆਪਣੇ ਕਲਿੱਪਰ ਵਾਲੀ ਜੀ
ਕਲਿੱਪਰ ਵਾਲੀ ਜੀ ਦੋ ਸੌ ਨੱਬੇ ਮੀਟਰ ਆ ਜੀ, ਬਹੁਤ ਜ਼ਿਆਦੀ ਸਲੋ ਆ ਜੀ ਮਤਲਬ।
ਸਲੋ ਤੋਂ ਸਲੋ, ਕੀੜੀ ਨੂੰ ਪਿੱਛੇ ਛੱਡਣ ਵਾਲੀ।
ਹਾਂਜੀ, ਇਹ 'ਤੇ ਵੀ ਆਪਾਂ ਕੋਈ ਭਾਰਾ ਇੰਪਲੀਮੈਂਟ ਕੋਈ ਲਾ ਲਓ, ਮਸ਼ੀਨ ਚਲਾਉਂਦੇ ਆ, ਸਲੋ ਇੰਨਾ ਹੋ ਜਾਊਗਾ ਕਿ ਖਿੱਚੂਗਾ।
ਹਾਂਜੀ, ਖਿੱਚੂਗਾ। ਇਹ ਮਗਰ ਰੂਟਾਵੀਟਰ ਪਾ ਲਈਏ, ਮੱਕੀ ਵਾਲੀ ਸੈਲੇ ਕੁਛ ਵੀ ਪਾ ਲਈਏ,
ਕੁਛ ਵੀ ਪਾ ਲਈਏ ਤੇ ਇਦਾਂ ਦੂਜਾ ਟਰੈਕਟਰ ਇਹਦੇ ਮੁਕਾਬਲੇ ਜਿਹੜਾ ਆਪਾਂ ਇਹਦੀ ਕੈਟਾਗਰੀ 'ਚ ਇਹਨਾਂ ਚਲਾਵਾਂਗੇ, ਉਹ ਤੋਂ ਦਬੂਗਾ ਨਹੀਂ ਤੇ ਐਵਰੇਜ ਉਹ ਤੋਂ ਵੱਧ ਦਊਗਾ।
ਹਾਂ ਵੱਧ ਦਊਗਾ,
ਇਹ ਵੀ ਜਿਹੜਾ ਡੇਢ ਦੋ ਲੀਟਰ ਤੇਲ ਦੂਜੇ ਟਰੈਕਟਰ ਨਾਲੋਂ ਬਚਾਊਗਾ ਜੀ।
ਬਚਾਊਗਾ।
ਹਾਂਜੀ,
ਇਹ ਤਾਂ ਇਸ ਬ੍ਰਾਂਡ ਦੀ ਨਾ ਖੂਬੀ ਆ।
ਖੂਬੀ ਹੈ ਜੀ।
ਹਾਂ, ਤੇ ਇਹਦੀ ਚਾਬੀ ਹੈਗੀ ਆ ਜੀ?
ਇਹ ਪੁਸ਼ ਤੋਂ ਹੀ।
ਅੱਛਾ, ਪੁੱਛ ਤੋਂ ਜੀ।
ਹਾਂਜੀ
ਆਪਾਂ ਇਹਨੂੰ ਦਿਖਾ ਦਈਏ ਵੀਰਾਂ ਨੂੰ, ਇੰਜਨ ਦੇ ਦਰਸ਼ਨ ਵੀ ਕਰਵਾ ਦਈਏ। ਉਹੀ ਗੱਲ ਜਿਵੇਂ ਮੈਂ ਅੱਗੇ ਕਰੀ ਸੀ, ਫਿਨਿਸ਼ਿੰਗ ਇੰਨੀ ਸੋਹਣੀ ਨਾ, ਪਿਆਰਾ ਬਹੁਤ। ਆਹ ਚੀਜ਼ਾਂ ਨਾ ਆਪਾਂ ਕਦੇ ਨਹੀਂ ਦੇਖੀਆਂ ਹੋਣੀਆਂ ਕਿਸੇ ਮਾਡਲ 'ਚ ਨਹੀਂ ਵੀਰੇ,
ਹਾਂਜੀ। ਨਹੀਂ, ਇਹ ਕੋਈ ਕੰਪਨੀ ਨਹੀਂ, ਕੋਈ ਨਹੀਂ ਲਾਉਂਦਾ ਜੀ,
ਨਹੀਂ ਲਾਉਂਦਾ। ਜਦੋਂ ਆਪਣੀ ਚੋਜੀ ਮੱਚਦੀ ਆਪਾਂ ਬਾਹਰੋਂ ਲਵਾਉਣੀ।
ਬਾਹਰੋਂ ਲਵਾਉਂਦੇ ਆ। ਇਹ ਕੰਪਨੀ ਦਿੰਦੀ ਆ ਹੀਟ ਸ਼ੀਟ ਆ ਜੀ, ਤੇ ਬਹੁਤ ਵਧੀਆ।
ਹਾਂ ਹਾਂਜੀ, ਹੀਟ ਗਾਰਡ। ਹੂੰ
ਉਹਦੇ ਉੱਪਰ ਵੀ ਦੇਖੋ ਕਵਰ ਲਾਇਆ ਹੋਇਆ ਆ ਟਰਬੋ ਦੇ ਉੱਪਰ ਵੀ।
ਟਰਬੋ ਦੇ ਉੱਪਰ ਵੀ ਬਹੁਤ ਮੋਟਾ ਵਾ, ਛੋਟਾ ਜਿਹਾ ਨਹੀਂ ਹੈਗਾ, ਬਹੁਤ ਜ਼ਿਆਦਾ ਮੋਟਾ।
ਹਾਂਜੀ,
ਤੇ ਇਹ ਆ ਗਿਆ ਦਾ ਰੇਡੀਏਟਰ। ਤੇ ਇਹ ਵੀਰ ਜੀ
ਇਹ ਆ ਗਿਆ ਜੀ ਟਰਬੋ ਇੰਟਰਕੂਲਰ।
ਇੰਟਰਕੂਲਰ, ਸਾਰਾ ਕੁਝ ਠੰਡਾ ਹੀ ਰਹੂਗਾ ਨਾ।
ਹਾਂਜੀ, ਡਰਾਈ ਏਅਰ ਫਿਲਟਰ ਆਉਂਦਾ ਜੀ ਇਹਨੂੰ, ਤੇ ਵਿਦ ਟਰਬੋ ਆਉਂਦਾ ਜੀ,
ਡਰਾਈ ਏਅਰ ਫਿਲਟਰ ਆ ਗਿਆ। ਹਾਂਜੀ, ਤੇ
ਤੇ ਸਿੰਗਲ ਬੋਨਟ ਆ ਜੀ।
ਹਾਂ, ਸਭ ਤੋਂ ਵੱਡੀ ਗੱਲ,
ਕੰਮ ਕਰਨਾ ਦੇਖੋ ਉੱਚਾ ਕਿੰਨਾ ਚੱਲ ਗਿਆ ਕੰਮ, ਜਿੱਦਾਂ ਮਰਜ਼ੀ ਬੰਦਾ ਥੱਲੇ ਕਰੇ, ਕੋਈ ਦਿੱਕਤ ਪਰੇਸ਼ਾਨੀ ਕੋਈ ਨਹੀਂ।
ਹਾਂ, ਆਪਣੇ ਵੀਰਾਂ ਨੇ ਨਾ ਲੰਮੇ ਲੰਮੇ ਜੈਕ ਦੇਖੇ ਹੋਣਗੇ। ਕੋਈ ਵੀ ਚੀਜ਼ ਦੀ ਜਿਹੜੀ ਬਣਤਰ ਹੈ ਨਾ, ਬੜੇ ਡਿਜ਼ਾਈਨ ਸੋਚ ਸਮਝ ਕੇ ਕਰੀ ਗਈ ਆ। ਜੈਕ ਦੇਖੇ ਤੁਸੀਂ ਕਿੱਥੇ ਲਾਇਆ ਵੀ ਕੋਈ ਵੀ ਕੰਮ ਕਰਾਂ ਅੜਿੱਕਾ ਨਾ ਆਵੇ,
ਨਹੀਂ, ਹਾਂਜੀ, ਸਾਰੀ ਸ਼ੋਪ ਪਰੇ ਦੀ ਪਰੇ ਰਹਿ ਗਈ, ਕੰਮ ਜਿੱਧਰ ਮਰਜ਼ੀ ਕਰੋ ਜੀ।
ਪਰੇ ਦੀ ਪਰੇ। ਹਾਂ, ਵੀ ਤੁਸੀਂ ਜੋ ਮਰਜ਼ੀ ਈਜ਼ੀ ਵਰਕ ਕਰ। ਇੱਕ ਚੀਜ਼ ਹੋਰ ਮੈਂ ਦਿਖਾਉਣਾ ਵੀਰੇ ਦੇ ਦੱਸਣ ਤੋਂ ਇਲਾਵਾ ਹੀ, ਗੱਲ ਫਿਰ ਉੱਥੇ ਆ ਜਾਂਦੀ, ਵੀਰ ਮੇਰੇ ਮੈਨੂੰ ਬੋਲਣ ਲੱਗ ਪੈਂਦੇ, ਤੂੰ ਆਪ ਦੱਸਦਾ।
ਹਾਂਜੀ,
ਆਪਾਂ ਆਹ ਫਿਲਟਰ ਅੱਜ ਤੱਕ ਬਾਹਰ ਹੀ ਦੇਖੇ, ਕੰਪਨੀ ਨੇ ਇਹ ਵੀ ਐਸਾ ਨਾਲ ਡਿਜ਼ਾਈਨ ਕਰਿਆ ਵੀ ਸ਼ੋਅ ਦੇ ਵਿੱਚ ਵਿੱਚ ਵੀ ਕੋਈ ਚੀਜ਼ ਖਲਾਰਾ ਜਾਣਾ ਲੱਗੇ।
ਵਿੱਚ ਹੀ ਰਹਿਣ। ਹਾਂਜੀ,
ਤੇ ਆਹ ਕੀ ਚੀਜ਼ ਆ ਗਈ ਵੀਰ ਜੀ?
ਇਹ ਆ ਗਿਆ ਜੀ ਆਪਣਾ ਗਵਰਨਰ।
ਅੱਛਾ ਜੀ, ਇਹ ਮਕੈਨੀਕਲ ਦੂਸਰਾ ਪੰਪ ਨਹੀਂ ਆਉਂਦਾ ਇਹਨੂੰ?
ਨਹੀਂ ਨਹੀਂ ਜੀ, ਇਹਨੂੰ ਸਿੰਗਲ ਸਿੰਗਲ ਪੰਪ ਆਉਂਦਾ ਜੀ, ਕੱਲਾ ਕੱਲਾ ਪੰਪ ਆ ਜੀ। ਉਹਨਾਂ ਨੂੰ ਕੰਟਰੋਲ ਕਰਦਾ ਗਵਰਨਰ।
ਅੱਛਾ, ਉਸ ਗੌਰ, ਇਹ ਕਿੰਨੇ ਸਿਲੰਡਰ? ਤਿੰਨ ਆ ਜੀ?
ਇਹ ਤਿੰਨ ਸਿਲੰਡਰ ਆ ਜੀ।
ਤਿੰਨ।
ਹਾਂਜੀ।
ਤੇ ਆਪਣਾ ਜਿਹੜਾ ਉਹ ਅੱਸੀ ਸੀਗਾ, ਉਹ ਕਿੰਨੇ ਸਿਲੰਡਰ?
ਉਹ ਚਾਰ ਸਿਲੰਡਰ ਸੀ।
ਉਹ ਚਾਰ ਸਿਲੰਡਰ।
ਹਾਂਜੀ, ਇਹ ਤਿੰਨ ਸਿਲੰਡਰ 'ਚ ਆਉਂਦਾ ਜੀ, ਅਲੱਗ-ਅਲੱਗ ਇਹਦੇ ਪੰਪ ਆ, ਉਹ ਗਵਰਨਰ ਆ ਜੀ।
ਠੀਕ ਠੀਕ ਹੈ ਜੀ।
ਹਾਂਜੀ,
ਮੈਂ ਕਹਿੰਦਾ ਬਾ ਖੂਬ, ਕਿਆ ਹੀ ਤਾਰੀਫਾਂ ਕਰੀਏ ਚੀਜ਼ ਦੀਆਂ।
ਜਿਹੜੀਆਂ ਇਹਦੀ ਟੈਕਨੋਲੋਜੀ ਹੈ ਇਹਦੇ 'ਚ ਹੀ ਹੈ ਜੀ, ਕਿਸੇ 'ਚ ਨਹੀਂ ਆਉਣੀ।
ਉਹ ਕਿਸੇ ਮਾਡਲ
ਫਿਰ ਇਹਦਾ ਜਿਹੜਾ ਵਾਟਰ ਦਾ ਕੂਲਿੰਗ ਸਿਸਟਮ ਆ, ਉਹ ਵੀ ਸੇਮ ਉਹੀ ਹੈ ਜੀ।
ਉਹ ਆਪਾਂ ਵੀਰਾਂ ਨੂੰ ਦੱਸਿਆ ਜਿਹੜੇ ਆਪਣੇ ਨਵੇਂ ਸਰੋਤੇ, ਇੱਕ ਵਾਰੀ ਫਿਰ ਦੱਸ ਦਿਓ ਉਹਨਾਂ ਵਾਸਤੇ।
ਹਾਂਜੀ,
ਆ ਜੀ ਉਧਰ।
ਇਹਦਾ ਜੀ ਜਿਹੜਾ ਬੈਰਲ ਗੈਲਰੀ ਵਾ ਹੈਗੀ ਹੈ ਜੀ, ਆਹ ਦੇਖੋ ਜੀ, ਆਹ ਤੁਹਾਨੂੰ ਦਿਖਦੀ ਵੱਖਰੀ ਬਣੀ ਹੋਈ।
ਹੂੰ ਹਾਂਜੀ, ਵਾਟਰ ਬੋਡੀ।
ਇਹ ਇੱਥੇ ਸਾਰੇ 'ਚ ਪਾਣੀ ਹੈ ਜੀ, ਇੱਥੇ ਤੱਕ ਇੱਦਾਂ, ਤੇ ਇੱਥੋਂ ਤਿੰਨਾਂ ਜਿਹੜਾ ਸਲੀਬਾਂ 'ਚ ਜਾਂਦਾ ਇਕੱਠਾ ਹੀ।
ਹਾਂਜੀ, ਸਿੱਧਾ ਜਾਊਗਾ,
ਹਾਂਜੀ, ਇਹ ਨਹੀਂ ਕਿ ਇੱਥੋਂ ਅੰਦਰ ਗਿਆ, ਇਹਦੇ 'ਚ ਘੁੰਮ ਕੇ ਦੂਜੇ 'ਚ ਉਹੀ ਪਾਣੀ ਚਲ ਗਿਆ, ਉਹੀ ਤੀਜੇ ਚਲ ਗਿਆ, ਇੱਦਾਂ ਨਹੀਂ ਹੈ।
ਘੁੰਮੂਗਾ ਨਹੀਂ। ਹਾਂ ਹਾਂਜੀ, ਵੀ ਐਗਜ਼ੈਕਟ ਇੱਕੋ ਟਾਈਮ ਸਿੱਧਾ ਜਾਊ।
ਇੱਕ ਸਿੱਧਾ ਜਾਊਗਾ ਤੇ ਉਹਨਾਂ ਇੰਜਣ ਠੰਡਾ ਰਹਿੰਦਾ, ਉਹਦੀ ਲਾਈਫ ਜ਼ਿਆਦਾ ਵੱਧਦੀ।
ਹਾਂ,
ਤੇ ਇਹਦੇ ਵੀ ਜਿਹੜੇ ਕੂਲਿੰਗ ਜੈਟ ਆ ਥੱਲੇ, ਉਹ ਵੀ ਹੈਗੇ ਆ ਆਇਲ ਜੈਟ ਜਿਹੜੇ
ਜ਼ਿਆਦੀ ਵਾਦੀ। ਹੂੰ ਹਾਂਜੀ, ਆਇਲ ਜੱਟ ਮਤਲਬ ਟਰੈਕਟਰ ਕੋਈ ਚੱਕਿਆ ਜਾਵੇ, ਪਿੱਛੋਂ ਉੱਚਾ ਹੋਵੇ ਵੀ ਉਹ ਉੱਤੇ ਹੈੱਡ ਤੇ ਮਤਲਬ ਸਪਰੇਅ ਕਰਨਗੇ।
ਜੋ ਮਰਜ਼ੀ। ਹਾਂਜੀ, ਕੋਈ ਟੈਨਸ਼ਨ ਨਹੀਂ। ਹਾਂਜੀ, ਪੈਸਟਨਾਂ ਦੇ ਥੱਲੇ ਸਪਰੇਅ ਹੋਣੀ।
ਹਾਂ, ਥੱਲੇ, ਸੌਰੀ।
ਇੱਕ ਉਹ ਠੰਡਾ ਹੁੰਦਾ ਜੀ, ਪੈਸਟਨ ਨੂੰ ਠੰਡਾ ਕਰ ਦਿੰਦਾ ਹੋਰ।
ਹਾਂ, ਹੂੰ ਵੀ ਉਹ ਅੱਗ ਦਾ ਬੂਸਟ ਫਿਰ।
ਠੀਕ ਹੈ। ਹਾਂਜੀ, ਤੇ ਲੁਬਰੀਕੈਂਟ ਵੀ ਹੁੰਦਾ ਜੀ ਉਹਨਾਂ।
ਹਾਂ ਹਾਂਜੀ ਹਾਂਜੀ, ਆ ਗਿਆ ਆਪਣੇ ਲਿਫਟ ਵਾਲੇ ਪੰਪ ਆ ਗਈ, ਸਟੀਅਰਿੰਗ ਦਾ ਪੰਪ ਆ ਨਾ ਜੀ।
ਪੰਪ ਜੀ, ਸਟੀਅਰਿੰਗ ਦਾ ਪੰਪ ਆ ਗਿਆ ਜੀ।
ਆਪਾਂ ਨਾ ਗੱਲ ਫੇਰ ਉੱਥੇ ਆ ਜਾਂਦੀ ਫਿਨਿਸ਼ਿੰਗ ਦੀ, ਸਲੈਂਸਰ ਦੀ ਢੋਲਕੀ ਵਗੈਰਾ।
ਢੋਲਕੀ। ਹਾਂਜੀ,
ਇੰਨਾ ਸੋਹਣਾ ਡਿਜ਼ਾਈਨ ਹੈ ਨਾ, ਇੱਧਰ ਦੀ ਦਿਖਾ ਦਿੰਦੇ ਜ਼ਿਆਦਾ ਵਧੀਆ ਵੀਰਾਂ ਨੂੰ ਦੱਸੂਗਾ। ਇੰਨਾ ਸੋਹਣਾ ਡਿਜ਼ਾਈਨ ਹੈ ਨਾ ਚੀਜ਼ ਦਾ, ਮੇਡ ਇਨ, ਜਿਵੇਂ ਆਪਾਂ ਉਹ ਗੱਲ ਫਿਰ ਉੱਥੇ ਆ ਜਾਂਦੀ ਜਾਪਾਨ ਦੀ ਟੈਕਨੋਲੋਜੀ, ਉਹ ਸੌਰੀ ਜਰਮਨ, ਸੌਰੀ ਵੀਰਾਂ ਤੋਂ, ਜਰਮਨ ਵੀ ਜਰਮਨ ਵਾਲੇ ਕੋਈ ਚੀਜ਼ ਬਣਾਈ ਆ ਤੇ ਉਹਨਾਂ ਨੇ ਕੋਈ ਸੋਚ ਸਮਝ ਗਏ ਹਨਾ।
ਜਰਮਨ। ਹਾਂਜੀ, ਬਿਲਕੁਲ ਜੀ,
ਇੱਕ ਤੁਸੀਂ ਵੀਰ ਜੀ ਗੱਲ ਦੱਸਦੇ ਪਏ ਸੀ ਵੀ ਇਹ ਟਰੈਕਟਰ ਵਾਲੇ ਸਾਨੂੰ ਕਹਿ ਰਿਹਾ ਵੀ ਜਿਵੇਂ ਦੂਜੇ ਨੱਬੇ ਚੱਲਣਗੇ ਤੇ ਸਾਡੇ ਵਾਲਾ ਪਝੱਤਰ ਹੀ ਚੱਲੂ, ਵੀ ਉਹਦੇ ਬਰਾਬਰ ਸਾਡਾ ਟਰੈਕਟਰ ਵਰਕ ਕਰੂ।
ਬਿਲਕੁਲ ਜੀ। ਹਾਂਜੀ,
ਤੇ ਤੇਲ ਦਾ
ਐਵਰੇਜ ਵੀ ਡੇਢ ਤੋਂ ਪੌਣੇ ਦੋ ਆਪਾਂ ਲੀਟਰ ਹੀ ਮੰਨਦੇ ਹਾਂ, ਲਾ ਲਓ।
ਲੀਟਰ ਹੀ ਮੰਨਦੇ ਆ ਵੀ ਕੰਪਨੀ ਦਾ ਤੁਸੀਂ ਦੱਸਿਆ ਹੀ ਇੰਨਾ ਹਨਾ ਜੀ।
ਹਾਂਜੀ,
ਵੀ ਕਿਸਾਨ ਵੀਰਾਂ ਨੂੰ ਨਾ Deutz fahr ਮਤਲਬ ਹੈਲਪ, ਜਿਵੇਂ ਆਪਾਂ ਸੌਖਾ ਕੰਮ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ, ਵੀ ਖਰਚਾ ਘੱਟ ਕੰਮ ਜ਼ਿਆਦਾ
ਬਿਲਕੁਲ, ਕੰਮ ਜ਼ਿਆਦਾ।
ਤੇ ਫੰਕਸ਼ਨ ਸਭ ਤੋਂ ਵੱਧ। ਆਪਾਂ ਸੁੱਚ ਲਾ ਕੇ ਉੱਪਰੋਂ ਵੀਰਾਂ ਨੂੰ ਨਾ ਮੀਟਰ ਮੂਟਰ ਵੀ ਦਿਖਾ ਦਈਏ। ਫਿਰ ਇਸ ਚੀਜ਼ ਦੇ ਨਾ ਆਪਾਂ ਦੂਸਰੇ ਵੀਡੀਓ 'ਚ ਵੀਰਾਂ ਨੂੰ ਦੱਸਿਆ ਤੇ ਇਹਦੇ 'ਚ ਵੀ ਦੱਸਦੇ ਨੇ, ਅੱਗੇ ਲਿਆਈ ਇਹਨਾਂ ਨੇ ਇੱਕ ਵਾਰੀ ਵੀਰਾਂ ਨੂੰ ਇੱਥੋਂ ਵੀ ਦੱਸ ਦਈਏ। ਜਿਹੜਾ ਇਹਦਾ ਡਿਜ਼ਾਈਨ ਆ, ਸ਼ਾਰਪ ਡਿਜ਼ਾਈਨ ਜਿਵੇਂ ਆਪਾਂ ਲਾ ਲੈਂਦੇ ਆ, ਪ੍ਰੋਜੈਕਟਰ ਲੈਂਪ ਮੈਂ ਦੂਸਰੀ ਵੀਡੀਓ 'ਚ ਵੀ ਦੱਸਿਆ, ਇਹਦੇ 'ਚ ਵੀ ਦੱਸ ਦਿੰਦਾ ਵੀ ਕਿਸੇ ਟਰੈਕਟਰ 'ਚ ਨਹੀਂ ਅੱਜ ਤੱਕ ਆਏ ਜੋ ਇਹਦੇ 'ਚ ਆਏ। ਆਉਣ ਵਾਲੇ ਸਮੇਂ 'ਚ ਸ਼ਾਇਦ ਆ ਜਾਣ, ਜੇ ਕਿਸੇ 'ਚ ਹੋਣ ਵੀ ਤੇ ਵੀਰ ਮੇਰੇ ਮੈਨੂੰ ਮਾਫ ਕਰ ਦੇਣ, ਦੱਸ ਵੀ ਦਿਓ।
ਬਿਲਕੁਲ
ਪਰ ਮੈਂ ਇਹਦੇ 'ਚ ਦੇਖਿਆ, ਕਿਉਂਕਿ ਤੁਸੀਂ ਜਾਣਦੇ ਹੋ ਆਪਾਂ ਜਿਵੇਂ ਵੀਡੀਓ ਰੋਜ਼ ਬਣਾਉਣੇ ਆ, ਇਹਦੇ ਨਾਲ ਪ੍ਰੋਜੈਕਟ ਲੈਂਪ ਦੀ ਥਰੋ ਥਰੋ ਤੁਹਾਨੂੰ ਪਤਾ ਜ਼ਿਆਦਾ ਹੁੰਦਾ, ਚਾਨਣ ਜ਼ਿਆਦਾ ਹੁੰਦਾ। ਤੇ ਆਜੋ ਆਪਾਂ ਉੱਪਰੋਂ ਦਿਖਾ ਦਈਏ ਵੀਰਾਂ ਨੂੰ ਟਰੈਕਟਰ ਸੁੱਚ ਵਗੈਰਾ ਲਗਾ ਕੇ। ਸੀਟ ਵੀ ਇਹਦੀ ਐਡਜਸਟੇਬਲ ਆ, ਹਨਾ ਵੀਰ ਜੀ?
ਬਿਲਕੁਲ ਜੀ।
ਅੱਗੇ ਪਿੱਛੇ ਸਾਰਾ ਕੁਝ। ਮੀਟਰ ਦੇ ਵਿੱਚ ਕੱਲੀ ਕੱਲੀ ਚੀਜ਼, ਬੈਟਰੀ ਆ ਗਈ ਹੈ ਨਾ ਜੀ, ਇੰਜਨ ਆਇਲ ਆ ਗਿਆ, ਪਾਰਕਿੰਗ ਗੇਅਰ ਆ ਗਿਆ, ਪਾਰਕਿੰਗ ਗੇਅਰ ਮਤਲਬ ਹੈਂਡ ਬ੍ਰੇਕ ਹੈ ਨਾ ਜੀ।
ਹਾਂਜੀ
ਤੇ ਸਾਰਾ ਕੁਝ ਨਾ ਕੱਲੀ ਕੱਲੀ ਚੀਜ਼ ਆ ਆ ਪੀਟੀਓ ਦਾ ਆ ਗਿਆ ਹਨਾ ਜੀ।
ਹਾਂਜੀ। ਜਦੋਂ ਆਪਾਂ ਸਟਾਰਟ ਕਰਾਂਗੇ ਜੀ, ਉਦੋਂ ਇਹ ਬੰਦ ਹੋ ਜਾਊਗਾ ਸਾਰਾ ਕੁਝ।
ਤੇ ਆ ਵੀਰ ਜੀ, ਹਾਂਜੀ, ਉਦੋਂ ਇਹ ਸਾਰਾ ਕੁਝ ਬੰਦ ਹੋ ਜਾਊਗਾ।
ਤੇ ਜੇ ਬਾਈ ਚਾਂਸ ਕੋਈ ਵਾਰਨਿੰਗ ਆਉਂਦੀ ਹੈ ਜੀ, ਉਹ ਆਪਣੇ ਜਿਹੜੇ ਆ ਜਗਣਗੇ ਜੀ, ਜਿੱਦਾਂ ਆਹ ਆਪਣਾ ਆਹ ਵਾਰਨਿੰਗ ਵਾਲਾ ਲਾਈਟ ਆ ਗਈ ਜੀ, ਇਹ ਜਗੂਗੀ।
ਤੇ ਹਾਂਜੀ, ਠੀਕ ਹੈ।
ਕੋਈ ਵੀ ਆਪਣਾ ਸੈਂਸਰ ਖਰਾਬ ਹੋ ਗਿਆ ਜਾਂ ਇਹ 'ਚ ਕੋਈ ਤਕਨੀਕੀ ਖਰਾਬੀ ਆਉਂਦੀ ਆ, ਤੇ ਉਹ ਵਾਰਨਿੰਗ ਜਗੂਗੀ।
ਤਕਨੀਕੀ ਕੋਈ ਖਰਾਬੀ ਆਉਂਦੀ ਆ। ਹਾਂਜੀ ਹਾਂਜੀ, ਉਹ ਆਪਾਂ ਨੂੰ ਦੱਸੂਗਾ।
ਹਾਂਜੀ।
ਤੇ ਇਹ ਇਹਦਾ ਆਪਣਾ ਸਿੰਗਲ ਕਲੱਚ ਆ ਗਿਆ ਹਨਾ ਜੀ,
ਨਹੀਂ, ਡਬਲ ਕਲੱਚ ਹੀ ਆ ਜੀ ਇਹ।
ਵੀ ਇੱਥੋਂ ਗੇਅਰ ਸ਼ਿਫਟ ਹੋਣਗੇ।
ਗੇਅਰ ਸ਼ਿਫਟ ਹੋਣਗੇ, ਹਾਂਜੀ। ਉਹ ਤੋਂ ਇੰਡੀਪੈਂਡੈਂਟ ਜੀ ਆ ਬਰੇ ਆਹ ਕਲੱਚ, ਇਹਨੂੰ ਕਹਿੰਦੇ ਆ ਜੀ double clutch independent lever.
ਹਾਂ, ਕਲੱਚ ਪੀਟੀਓ ਦਾ Lever ਵੀ ਇਹ ਪੀਟੀਓ ਦਾ ਅਲੱਗ ਤੋਂ ਲੀਵਰ,
ਅਲੱਗ ਤੋਂ ਲੀਵਰ, ਮੇਨ ਅਲੱਗ।
ਮੇਨ ਅਲੱਗ। ਫਿਰ ਇੱਕ ਚੀਜ਼ ਹੋਰ ਵੀਰਾਂ ਨੂੰ ਦਿਖਾ ਦੇਣਾ ਉਹਨੇ, ਇੱਥੋਂ ਟਰੈਕਟਰ ਸਾਰਾ ਕਵਰ ਵੀ ਕੋਈ ਆਪਾਂ ਰੀਪਰ ਉੱਪਰ ਤੇ ਲਾਉਣੇ ਨਾ, ਥੱਲਿਓਂ ਆਪਾਂ ਨੂੰ ਗਰਦਾ ਡਰਾਈਵਰ ਨੂੰ ਚੜੂਗਾ ਨਹੀਂ, ਹਨਾ ਜੀ।
ਬਿਲਕੁਲ ਜੀ, ਬਿਲਕੁਲ ਜੀ।
ਟਰੈਕਟਰ ਦੀ ਲੁੱਕ ਬਹੁਤ ਜ਼ਿਆਦਾ ਪਿਆਰੀ ਹੈ, ਬਹੁਤ ਜ਼ਿਆਦਾ। ਇੱਕ ਵੀ ਜੀ ਟਾਇਰਾਂ ਦਾ ਸਕੀਮ ਤੁਸੀਂ ਦੱਸਦੇ ਪਏ ਸੀ, ਜੇ ਕਿਸੇ ਕਿਸਾਨ ਵੀਰ ਨੇ ਕਿੰਨੀ ਤਰੀਕ ਤੱਕ ਆ?
ਹਾਂਜੀ, ਉਹ ਆਪਣੀ ਜੂਨ ਤੱਕ ਹੈ ਜੀ।
ਪੰਦਰਾਂ ਜੂਨ ਤੱਕ ਤੁਸੀਂ ਸ਼ਾਇਦ ਦੱਸਦੇ ਸੀ।
ਹਾਂਜੀ, ਪੰਦਰਾਂ ਜੂਨ। ਹਾਂਜੀ, ਤੇ ਆਪਾਂ ਜਿਹੜੇ ਚਾਰੇ ਟਾਇਰ ਰੇਡੀਅਲ ਦੇਵਾਂਗੇ।
ਚਾਰੇ ਟਾਇਰ।
ਹਾਂਜੀ। ਫਿਰ ਦੇਖੋ ਜੀ, ਇਹਦਾ ਸਾਈਜ਼ ਹੈਗਾ ਜੀ ਤਿੰਨ ਸੌ ਵੀਹ ਪਚਾਸੀ ਵੀਹ, ਮਤਲਬ ਕਿ ਜੇ ਆਪਾਂ ਨਾਈਲਨ ਭਾਸ਼ਾ 'ਚ ਗੱਲ ਕਰੀਏ ਬਾਰਾਂ ਚਾਰ ਵੀਹ, ਪੰਜਾਹ ਕੈਟਾਗਰੀ ਦਾ ਬਾਰਾਂ ਚਾਰ ਵੀਹ ਦਾ ਕੋਈ ਟਾਇਰ ਕੰਪਨੀ ਪਾਉਂਦੀ ਨਹੀਂ।
ਤੇ ਹਾਂਜੀ ਹਾਂਜੀ,
ਚੌੜਾ ਦੇਖੋ ਕਿੰਨਾ ਚੌੜਾ, ਘੁਮਾਊਗਾ ਕਿੱਦਾਂ, ਉਹਦੇ 'ਚ ਕੁਛ ਹੋਊਗਾ ਤਾਂ ਘੁਮਾਊਗਾ।
ਇਹਨਾਂ ਨੇ ਦਿੱਤਾ। ਹਾਂ ਵੀ
ਪਿੱਛੇ ਜੀ ਸੋਲਾਂ ਨੌ ਅਠਾਈ।
ਹਾਂ ਵੀ ਕੰਪਨੀ ਨੂੰ ਆਪਦੇ ਪ੍ਰੋਡਕਟ ਤੇ ਮਾਣ ਆ ਵੀ
ਮਾਣ ਆ ਕਿ ਇਹਨੂੰ ਕੋਈ ਫਰਕ ਨਹੀਂਗਾ, ਚੱਲੂਗਾ ਜੀ।
ਚੱਲੂਗਾ ਵੀ ਉਹ ਤਾਂ ਕਰਕੇ ਕੰਪਨੀ, ਇਹ ਗੱਲ ਵੀਰੇ ਦੀ ਮੰਨਣ ਵਾਲੀ ਹੈ।
ਹਾਂਜੀ,
ਜੇ ਕਿਸੇ ਨੇ ਪੰਜਾਹ ਐਚ ਪੀ ਦੀ ਕੈਟਾਗਰੀ ਚ ਐਡਾ ਚੌੜਾ ਟਾਇਰ ਦੇਖਿਆ ਨਹੀਂ ਮਿਲੂਗਾ।
ਬਾਰਾਂ ਦਾ ਟਾਇਰ ਨਹੀਂ ਮਿਲੂਗਾ ਤੁਹਾਨੂੰ,
ਜੇ ਕਿਸੇ ਦੇ ਮਿਲਿਆ ਤੇ ਦੱਸਿਓ ਜ਼ਰੂਰ, ਹੈ ਨਹੀਂ ਵੈਸੇ ਕਿਸੇ ਦੀ।
ਦੱਸਿਓ ਜ਼ਰੂਰ ਜੀ।
ਤੇ ਪੰਦਰਾਂ ਜੂਨ ਕਿ ਜੁਲਾਈ ਜੀ?
ਪੰਦਰਾਂ ਜੂਨ।
ਪੰਦਰਾਂ ਜੂਨ ਤੱਕ ਇਹ ਆਫਰ ਆ, ਜਿਹੜੇ ਮੇਰੇ ਵੀਰਾਂ ਨੇ ਟਰੈਕਟਰ ਖਰੀਦਣਾ, ਨੰਬਰ ਡਿਸਪਲੇ ਤੇ ਦਿੱਤੇ ਹੀ ਹੋਏ ਆ, ਚੱਕ ਦੋ ਫੱਟੇ ਜਲਦੀ ਜਲਦੀ, ਜਿਹੜੇ ਮੇਰੇ ਵੀਰ ਨੇ ਖਰੀਦਣਾ।
ਕਿਤੋਂ ਵੀ ਤੁਸੀਂ ਹੈਗੇ ਹੋ, ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਆਹ ਟਰੈਕਟਰ ਆਪਣਾ ਕਿੰਨੇ ਐਚ ਪੀ ਆ ਗਿਆ ਜੀ?
ਇਹ ਆਪਣਾ ਜੀ ਪੰਤਾਲੀ ਐਚ ਪੀ ਹੈ ਜੀ।
ਇਹ ਪੰਤਾਲੀ ਐਚ ਪੀ,
ਇਹ ਐਗਰੋਮੈਕਸ ਆ ਜੀ ਚਾਲੀ ਪੰਤਾਲੀ।
ਚਾਲੀ ਪੰਤਾਲੀ ਐਗ।
ਛੋਟੇ ਜ਼ਿਮੀਂਦਾਰਾਂ ਲਈ ਵੀ ਵਧੀਆ, ਜਿੱਦਾਂ ਆਲੂਆਂ ਦਾ ਕੰਮ ਆ ਕੋਈ, ਉਹਦੇ ਲਈ ਵੀ ਵਧੀਆ ਜੀ।
ਹੂੰ, ਉਹਦੇ ਲਈ ਤਾਂ ਬੈਸਟ ਹੋ ਗਿਆ ਨਾ ਕੰਮ, ਕਿਉਂਕਿ ਅਗਲੇ ਟਾਇਰ ਇਹਦੇ ਪੂਰੇ ਖਾਲੀ ਦੇ ਵਿੱਚ ਛੋਟੇ ਆ ਗਏ, ਪਿਛਲੇ ਟਾਇਰ ਵੀ ਇਹਦੇ ਛੋਟੇ ਆ ਗਏ।
ਬੈਸਟ, ਹਾਂਜੀ। ਬਿਲਕੁਲ ਜੀ। ਹਾਂਜੀ।
ਇਹ ਤੇਰਾਂ ਦੇ ਆ ਗਏ ਜੀ।
ਤੇਰਾਂ ਦੇ ਆ ਗਏ ਜੀ।
ਹਾਂ, ਇਹ ਟਾਇਰ ਤੇ ਆਲੂਆਂ ਵਾਲੇ ਵੀਰਾਂ ਵਾਸਤੇ ਬੈਸਟ।
ਬੈਸਟ ਆ ਜੀ।
ਇਹਦੇ ਵੀਰ ਜੀ ਲਿਫਟ ਦੀ ਕਪੈਸਿਟੀ ਕਿੰਨੀ ਹੈ ਜੀ?
ਇਹਦੀ ਅਠਾਰਾਂ ਦੋ ਹਜ਼ਾਰ ਹੋਣੀ ਹੈ ਜੀ।
ਦੋ ਹਜ਼ਾਰ।
ਹਾਂਜੀ।
ਠੀਕ ਹੈ ਵੀਰ ਜੀ, ਠੀਕ। ਆਹ ਜੈਕ ਵਗੈਰਾ ਨਾਲ ਹੀ।
ਇਹ 'ਚ ਨਾਲ ਦੇ ਟੂ ਵੇ ਵਾਲ ਲੱਗਾ ਹੋਇਆ ਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਇਹ
ਤੇ ਬਾਕੀ ਇਹਦਾ ਜਿਹੜਾ ਹੈ ਜੀ ਪੀਟੀਓ ਆ।
ਹਾਂਜੀ, ਪੀਟੀਓ ਦੀਆਂ ਸਪੀਡਾਂ ਵੀਰ ਜੀ?
ਹਾਂਜੀ। ਇਹਦੀਆਂ ਇੱਕ ਸਿੰਗਲ ਸਪੀਡ ਹੀ ਹੈ ਜੀ ਇਹਦੇ 'ਚ।
ਅੱਛਾ ਜੀ,
ਹਾਂਜੀ। ਤੇ ਟੂ ਵੀਲ ਫੋਰ ਵੀਲ ਤੇ ਚਲੋ ਹੈਗਾ ਹੈ ਹੀ ਹੈ ਜੀ।
ਉਹ ਤਾਂ ਹੈ ਹੀ ਹੈ। ਹਾਂ, ਤੇ ਗੇਅਰ ਦੀਆਂ ਸਪੀਡਾਂ ਵੀਰ ਜੀ ਇਹਦੀਆਂ ਕਿਹੜੀਆਂ ਆ ਗਈਆਂ ਜੀ?
ਗੇਅਰ ਇਹਦੇ ਭਾਜੀ ਚਾਰ ਆ ਗਏ ਜੀ।
ਅੱਛਾ ਜੀ, ਇਹ ਇਹ ਹਾਈ ਲੋ, ਰਿਵਰਸ ਇੱਧਰੋਂ ਹੀ ਪਊਗਾ।
ਹਾਂਜੀ। ਤੇ ਹਾਈ ਲੋ ਹੀ ਆ ਜੀ। ਇੱਧਰ ਹੀ ਰਿਵਰਸ ਪਊਗਾ ਜੀ।
ਹਾਂ, ਉਹਨਾਂ ਨੇ ਉੱਪਰੋਂ ਇੱਕ ਵਾਰੀ ਵੀਰਾਂ ਨੂੰ ਦਿਖਾ ਦੇ ਗੇਅਰ ਦੀ ਸ਼ਿਫਟਿੰਗ। ਪਲੇਟਫਾਰਮ ਇਹਦਾ ਖੁੱਲਾ ਡੁੱਲਾ, ਪੂਰਾ ਪੱਧਰਾ, ਉੱਪਰ ਚੜ੍ਹ ਜਾ। ਤੇ ਫੋਨ ਵਗੈਰਾ ਕੁਝ ਵੀ ਤੁਸੀਂ ਰੱਖਣਾ, ਪੂਰਾ ਕਾਰਾਂ ਵਾਲਾ ਸਿਸਟਮ ਆ।
ਹਾਂਜੀ।
ਸਲਿੱਪ ਗੇਅਰ ਵੀ ਦਿੱਤਾ ਇਹਦੇ।
ਹਾਂਜੀ, ਡਿਫੈਂਸ਼ੀਅਲ ਲੌਕ ਹੈਗਾ ਜੀ ਇਹ।
ਹਾਂ, ਵੈਂਚਰ ਲੌਕ ਹੈਗਾ, ਇਹ ਨਹੀਂ ਹੈਗਾ ਵੀ ਛੋਟਾ ਤੇ ਇਹਦੇ 'ਚ ਕੋਈ ਉਹ ਫੰਕਸ਼ਨ ਹੈ ਨਹੀਂ।
ਤੇ ਘੱਟ ਆ, ਨਹੀਂ ਨਹੀਂ, ਹਾਂਜੀ।
ਹਾਂ
ਤੇ ਬਾਕੀ ਇਹਦਾ ਪਲੇਟਫਾਰਮ ਦੇਖੋ, ਫਲੈਟ ਪਲੇਟਫਾਰਮ ਆ, ਖੁੱਲ੍ਹਾ ਡੁੱਲਾ।
ਹਾਂ, ਖੁੱਲਾ ਡੁੱਲਾ, ਜੋ ਮਰਜ਼ੀ ਆਪਾਂ ਕਰ ਸਕਦੇ ਹਾਂ।
ਹਾਂਜੀ।
ਤੇ ਇਹ ਟਰੈਕਟਰ ਦੀਆਂ ਜੇ ਆਪਾਂ ਨਾ ਲੁੱਕ ਵਾਈਜ਼ ਜਾਈਏ, ਲੁੱਕ ਵਾਈਜ਼ ਜਿਵੇਂ ਅੱਜ ਕੱਲ੍ਹ ਵੀਰਾਂ ਨੂੰ ਚੀਜ਼ ਦਿੱਖ ਚਾਹੀਦੀ ਹੁੰਦੀ ਹੈ, ਦਿੱਖ ਤੇ ਵੀ ਨਾ ਬਹੁਤ ਜ਼ਿਆਦਾ ਧਿਆਨ ਦਿੱਤਾ ਕੰਪਨੀ ਨੇ।
ਹਾਂਜੀ।
ਜਿਵੇਂ ਰੇਸ ਵਾਲਾ ਲੀਵਰ ਹੀ ਲਾ ਲਓ, ਜਿਵੇਂ ਆਪਾਂ ਐਰੋਪਲੇਨ ਵਾਲਾ ਨਹੀਂ, ਉਹ ਸੇਮ ਉਹ ਵਾਲੀ ਫੀਲ ਦਿੱਤਾ ਵੀ ਵੀਰਾਂ ਨੂੰ ਨਾ ਜਿਵੇਂ ਫੀਲ ਵੀ ਆਉਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਜਿਵੇਂ ਹੁਣ ਕੋਈ ਵੀ ਆਪਣੀ ਯੰਗ ਜਨਰੇਸ਼ਨ ਆ, ਉਹਨਾਂ ਨੂੰ ਜਿਹੜੀ ਵੀ ਚੀਜ਼ ਚਾਹੀਦੀ ਆ ਉਹ ਪਹਿਲਾਂ ਦੇਖਦੇ ਆ ਵੀ ਉਹਦੀ ਦਿੱਖ, ਵੀ ਉਹ ਸਾਡੇ ਘਰ 'ਚ ਸੋਹਣਾ ਲੱਗੇਗਾ ਜਾਂ ਹੈ ਨਾ ਜੀ, ਵੀ ਉਹਦੀ ਬਣਾਵਟ ਕਿੱਦਾਂ ਦੀ ਆ, ਹੈ ਨਾ।
ਹਾਂਜੀ ਹਾਂਜੀ। ਆਉਣਾ ਚਾਹੀਦਾ ਬਿਲਕੁਲ। ਬਿਲਕੁਲ ਜੀ, ਲੋਕ। ਹਾਂਜੀ।
ਟਰੈਕਟਰ ਦੇ ਫੰਕਸ਼ਨ ਵੀਰੇ ਨੇ ਸਾਰੇ ਦੱਸ ਹੀ ਦਿੱਤੇ ਆ, ਮੇਨ ਫੰਕਸ਼ਨ ਆਪਣੇ ਉਹੀ ਆ ਗਏ ਡਿਊਟ ਫਾਰ ਵਾਲੇ।
ਇੱਕ ਇਹਦੇ 'ਚ ਭਾਜੀ ਇੱਕ ਹੋਰ ਆਪਸ਼ਨ ਆ ਗੇਅਰ 'ਚ।
ਅੱਛਾ ਜੀ, ਗੇਅਰ 'ਚ ਹੀ।
ਇਹ ਹੈਗਾ ਪੰਦਰਾਂ ਪਲੱਸ ਪੰਦਰਾਂ, ਜਿੱਦਾਂ ਮੈਂ ਕਿਹਾ ਕਿ ਅੱਸੀ ਵਾਲਾ ਇਹ ਹਿੱਸਾ ਸਾਰਾ।
ਹਾਂਜੀ ਵੀਰ ਜੀ,
ਇਹ 'ਚ ਇੱਕ ਆਊਗਾ ਬਾਰਾਂ ਪਲੱਸ ਤਿੰਨ।
ਬਾਰਾਂ ਪਲੱਸ ਤਿੰਨ, ਉਹਦੇ 'ਚ ਗੇਅਰ 'ਚ ਮਤਲਬ ਚੇਂਜ ਹੋ ਜੂ।
ਹਾਂਜੀ। ਚੇਂਜ ਹੋ ਜਾਊਗਾ।
ਠੀਕ ਹੈ। ਇੱਧਰਲੇ ਪਾਸੇ ਦੇ ਲੀਵਰ ਦੇ ਪੰਜ ਹੀ ਆ ਹਨਾ ਜੀ ਗੇਅਰ?
ਇਹਦੇ ਪੰਜ ਆ, ਉਹਦੇ ਚਾਰ ਆਉਣਗੇ ਤੇ ਉਧਰ ਤਿੰਨ ਆਉਣਗੇ ਜੀ, ਤੇ ਰਿਵਰਸ ਆਊਗਾ।
ਹਾਂ, ਉਧਰ ਤਿੰਨ। ਇਹ ਪੰਜ ਗੇਅਰਾਂ ਦਾ ਵੀ ਫਾਇਦਾ ਬਾਈ ਜੀ ਦੱਸਦੇ, ਜਿਵੇਂ ਰੋਡ ਸਪੀਡ ਉਹਦੀ ਚਾਲੀ ਆ ਨਾ ਜੀ, ਵੀ ਉੱਥੇ ਆਪਣਾ ਬਾਈ ਸੌ ਆਰ ਪੀ ਐਮ ਦੇ, ਬਾਈ ਸੌ ਆਰ ਪੀ ਐਮ ਬਹੁਤ ਥੋੜ੍ਹੇ ਹੁੰਦੇ ਇੱਕ ਹਿਸਾਬ ਦੇ।
ਰੋਡ ਸਪੀਡ ਜ਼ਿਆਦਾ ਹੀ ਹੈ, ਹਾਂਜੀ ਬਿਲਕੁਲ। ਬਾਈ ਸੌ ਰੁਪਏ।
ਬਾਈ ਸੌ ਤੇ ਤੇਲ ਨੇ ਆਪੇ ਵੀਰੇ ਘੱਟ ਖਾਣਾ ਫਿਰ, ਕਿਉਂਕਿ ਬਾਈ ਸੌ ਤੇ ਜਦੋਂ ਇਹ ਚਾਲੀ ਤੇ ਚਲੇ ਗਿਆ, ਇਹ ਤਾਂ ਨਹੀਂ ਟਰੈਕਟਰ ਦਾ ਉਹ ਇੰਜਨ ਨੇ ਡਿੰਗਣਾ ਜਾਂ ਕੁਛ ਹੈ ਨਾ।
ਘੱਟ ਖਾਣਾ, ਬਿਲਕੁਲ ਜੀ। ਹਾਂਜੀ।
ਤੇ ਆਹ ਖੂਬੀ ਵੀ ਆਪਾਂ ਵੀਰਾਂ ਨੂੰ ਦੱਸ ਹੀ ਦਿੱਤੀ ਸੀਗੀ ਜੈਕ ਵਾਲੀ ਹੈ ਨਾ ਜੀ।
ਜੈਕ ਵਾਲੀ, ਹਾਂਜੀ, ਇਹਦੇ ਡਬਲ ਜੈਕ ਹੀ ਆਉਂਦਾ।
ਹਾਂ, ਵੀ ਇਹ ਡਬਲ ਜੈਕ ਆਉਂਦੇ ਦੋਨੋਂ ਪਾਸੇ ਅਲੱਗ-ਅਲੱਗ।
ਟਰੈਕਟਰ ਆਪਣਾ ਖਰਾਬ ਹੋ ਜਾਂਦਾ ਜਾਂ ਕੁਛ ਵੀ, ਤੇ ਬ੍ਰੇਕਿੰਗ ਸਿਸਟਮ ਵੀ ਉਦਾਂ ਹੀ ਆ ਵੀਰੇ ਦਾ?
ਸੇਮ ਹੀ ਹੈ ਸਾਰਾ, ਹਾਂਜੀ।
ਸੇਮ ਵੀ ਆਪਣੇ ਪੈਡਲਾਂ ਤੋਂ ਜੇ ਬ੍ਰੇਕ ਕੋਈ ਇਨ ਕੇਸ ਹਾਂ
ਖਰਾਬ ਹੁੰਦੀ ਆ ਬਾਈ ਚਾਂਸ, ਤੇ ਆਪਾਂ ਉਹ ਤੋਂ ਇੰਡੀਪੈਂਡੈਂਟ ਹੈਂਡ ਬ੍ਰੇਕ ਆ ਇਹਦੀ, ਉਹ ਤੋਂ ਕਿਤੇ ਵੀ ਜਾ ਸਕਦੇ,
ਹਾਂ ਜਾ ਸਕਦੇ ਆ, ਵੀ ਕੰਮ ਲੈ ਸਕਦੇ ਆ।
ਲੈ ਸਕਦੇ।
ਲਓ ਜੀ ਦਰਸ਼ਕ ਵੀਰੋ, ਜਿੰਨੇ ਕੁ ਵੀਰੇ ਦੇ ਦਿਮਾਗ 'ਚ ਆਏ ਜਾਂ ਮੇਰੇ ਦਿਮਾਗ 'ਚ ਆਏ, ਤੁਹਾਨੂੰ ਅਸੀਂ ਫੰਕਸ਼ਨ ਹਨਾ ਜੀ ਸਮਝਾਉਣ ਦੀ ਕੋਸ਼ਿਸ਼ ਕਰੀ ਆ।
ਬਿਲਕੁਲ ਬਿਲਕੁਲ
ਤੁਸੀਂ ਟਰੈਕਟਰ ਨਵਾਂ ਖਰੀਦਣਾ, ਵੱਡਾ ਪਝੱਤਰ ਤੁਸੀਂ ਖਰੀਦਣਾ, ਟੂ ਵੀਲ ਖਰੀਦਣਾ, ਫੋਰ ਵੀਲ ਖਰੀਦਣਾ, ਇਹ ਵਾਲਾ ਟੂ ਵੀਲ ਖਰੀਦਣਾ, ਫੋਰ ਬਾਈ ਫੋਰ ਹਨਾ, ਦੋਨੇ ਅਵੇਲੇਬਲ ਆ।
ਬਿਲਕੁਲ ਬਿਲਕੁਲ ਹਾਂਜੀ।
ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਡਿਸਪਲੇ ਤੇ ਚੱਲ ਹੀ ਰਿਹਾ। ਐਡਰੈਸ ਹੈਗਾ ਜੀ ਜਲੰਧਰ ਤੋਂ ਪਠਾਨਕੋਟ ਰੋਡ, ਰੋਡ ਦੇ ਉੱਪਰ ਹੀ ਤੁਹਾਨੂੰ ਦਿਸ ਪੈਣਾ ਹਨਾ ਜੀ।
ਪਠਾਨਕੋਟ ਰੋਡ। ਹਾਂਜੀ, ਇਹ ਕਿਸ਼ਨਗੜ੍ਹ ਤੋਂ ਥੋੜ੍ਹਾ ਅੱਗੇ ਆ ਕੇ ਬਿਆਸ ਪਿੰਡ ਆਉਂਦਾ ਜੀ।
ਅੱਛਾ ਜੀ, ਇਹ ਬਿਆਸ ਪਿੰਡ 'ਚ ਪੈ ਜਾਂਦੀ।
ਕਿਸ਼ਨਗੜ੍ਹ, ਹਾਂਜੀ, ਇਹ ਬਿਆਸ ਪਿੰਡ 'ਚ ਆ ਜੀ।
ਠੀਕ ਹੈ ਜੀ, ਤੇ ਤੁਹਾਨੂੰ ਲੋਕੇਸ਼ਨ ਤੇ ਪਤਾ ਲੱਗ ਹੀ ਜਾਣਾ ਤੇ ਤੁਸੀਂ ਨੰਬਰ ਡਿਸਪਲੇ ਤੇ ਦਿੱਤੀ ਹੋਈ ਆ, ਕੋਈ ਵੀ ਜਾਣਕਾਰੀ ਤੁਸੀਂ ਲੈਣੀ ਆ।
ਬਿਲਕੁਲ ਜੀ।
ਪੁਰਾਣਾ ਟਰੈਕਟਰ ਕਟਾਉਣਾ ਵੀ ਕੱਟ ਸਕਦੇ ਜੀ, ਪੁਰਾਣਾ ਟਰੈਕਟਰ ਕਟਾਉਣਾ, ਨਵਾਂ ਤੁਸੀਂ ਇਹ ਲੈ ਕੇ ਜਾਣਾ, ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਬਾਈ ਜੀ ਉਹਨਾਂ ਨਾਲ ਐਨੀ ਟਾਈਮ।
ਹਾਂਜੀ
ਦਓ ਅੱਗੇ, ਅੱਜ ਕੋਈ ਗਲਤੀ ਸ਼ਲਤੀ ਹੋ ਗਈ ਤੇ ਮਾਫੀ ਦਿਓ।
ਬਿਲਕੁਲ ਜੀ, ਮਾਫ ਕਰਨਾ।
ਹਾਂ, ਗਲਤੀ ਹੋ ਜਾਂਦੀ ਆ ਬੋਲਦਿਆਂ ਕਈ ਦੀ ਮੂੰਹ ਚੋਂ ਵੱਧ ਘੱਟ।
ਬਿਲਕੁਲ ਜੀ, ਜੇ ਸਾਡੇ ਕੋਲ ਵੀ ਕੋਈ ਇਨਫੋਰਮੇਸ਼ਨ ਦਿੰਦੇ ਆ, ਕੋਈ ਵੱਧ ਦੱਸ ਹੋ ਗਿਆ ਹੋਵੇ ਤੇ ਮਾਫ ਕਰਨਾ ਜੀ।
ਹਾਂ ਹਾਂ ਹਾਂ, ਸਹੀ ਗੱਲ ਹੈ, ਕਿਉਂਕਿ ਪ੍ਰੋਡਕਟ ਨੂੰ ਨਾ ਦੱਸਦੇ, ਡਿਫਾਈਨ ਕਰਦੇ, ਕੋਈ ਨਾ ਕੋਈ ਗਲਤੀ ਤਾਂ ਵੀਰ ਜੀ ਹੋ ਹੀ ਜਾਂਦੀ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਨਾ ਮੇਰੀ ਬੜੀ ਇੱਕ ਆਦਤ ਆ, ਵੀਰ ਮੈਨੂੰ ਸਵਾਲ ਕਰਦੇ ਹੁੰਦੇ ਵੀ ਤੂੰ ਜਾ ਕੇ ਆਪ ਦੱਸਣ ਲੱਗ ਜਾਂਦਾ।
ਹਾਂਜੀ ਹਾਂਜੀ
ਮੈਂ ਕਿਹਾ ਵੀ ਕੀ ਕਰੀਏ ਹੁਣ, ਜ਼ਿਮੀਂਦਾਰਾਂ ਦੇ ਘਰਾਂ ਚੋਂ ਆ, ਅੱਧੀਆਂ ਚੀਜ਼ਾਂ ਆਪਾਂ ਨੂੰ ਪਤਾ ਹੁੰਦੀਆਂ, ਉਹ ਮੂੰਹ ਚੋਂ ਨਾ ਰੁਕਿਆ ਨਹੀਂ ਜਾਂਦਾ ਤੇ ਆਪਾਂ ਦੱਸ ਦਿੰਦੇ ਆ।
ਬਿਲਕੁਲ ਜੀ, ਪਤਾ ਹੀ ਹੁੰਦੀ। ਬਿਲਕੁਲ, ਜਿਹੜਾ ਜ਼ਿਮੀਂਦਾਰ ਆ ਜੀ, ਉਹ ਅੱਜ ਕੱਲ੍ਹ ਸਾਡੇ ਨਾਲੋਂ ਸਾਰਿਆਂ ਨਾਲੋਂ ਸਿਆਣਾ ਹੀ ਆ ਜੀ, ਕਿਉਂਕਿ ਉਹ ਪ੍ਰੈਕਟੀਕਲ ਵੀ ਕਰਦਾ, ਸਾਰਾ ਕੁਝ ਦੇਖਦਾ ਜੀ।
ਪ੍ਰੈਕਟੀਕਲ ਹੋ ਜਾਂਦਾ ਨਾ। ਹਾਂ, ਦੇਖਦਾ। ਤੇ ਦੋ ਅੱਗੇ ਆਪਦੇ ਛੋਟੇ ਵੀਰ ਨੂੰ, ਤੇ ਤੁਸੀਂ ਨਵਾਂ ਟਰੈਕਟਰ ਖਰੀਦਣਾ ਤੇ ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰ ਹੀ ਸਕਦੇ ਹੋ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।